ਪਹਿਲੀ ਤੁਹਾਨੂੰ ਰਿਪੋਰਟ ਦਿਖਾ ਦਈਏ, ਇਸ ਡਾਕਟਰ ਜਿਹੜਾ ਮਹਿੰਦਰ ਸਿੰਘ ਸੈਂਟਰ ਦੀ ਹੈ, ਇਹਦੀ ਰਿਪੋਰਟ ਹੈ। ਇਹਦੇ ਵਿੱਚ ਤਿੰਨ ਚੀਜ਼ਾਂ ਆਈਆਂ, ਪੀਲੀਆ, ਅਪੈਂਡਿਕਸ ਦੀ ਨਾੜ ਦਾ ਤੇ ਇੱਕ ਪਥਰੀ ਆ। ਉਸ ਤੋਂ ਬਾਅਦ ਬਠਿੰਡੇ ਤੋਂ ਹੁੰਦੀ ਹੈ ਸਕੈਨ, ਇਹਦੇ ਵਿੱਚ ਨਾਰਮਲ ਹੈ, ਇਹਦੇ ਵਿੱਚ ਕੁਝ ਨਹੀਂ ਆਉਂਦਾ। ਉਸ ਤੋਂ ਬਾਅਦ ਸ਼ੱਕ ਹੁੰਦਾ, ਫਿਰ ਕਿਰਨ ਸੈਂਟਰ ਹੈ, ਇਹ ਤੋਂ ਕਰਾਈ ਤੇ ਇਹਦੇ ਵਿੱਚ ਵੀ ਕੁਝ ਨਹੀਂ ਆਇਆ। ਪਰਿਵਾਰ ਵੇਖੋ ਹੁਣ ਇਹ ਕਹਿ ਰਿਹਾ ਕਿ ਸਾਡਾ ਬੱਚਾ 18 ਸਾਲ ਦਾ ਸੀ, ਜੇਕਰ ਉਸ ਨੂੰ ਦਵਾਈ ਡਾਕਟਰ ਉਹੋ ਜਿਹੀ ਦੇ ਦਿੰਦਾ ਜਾਂ ਉਹਦਾ ਆਪਰੇਸ਼ਨ ਕਰ ਦਿੰਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਸੀ? ਇਹ ਜਮਾਂ ਕਿਸੇ ਤੇ ਤਰਸ ਨਹੀਂ ਕਰਦੇ। ਇਹਦੀ ਮਸ਼ੀਨ 'ਚ ਕਿੱਡਾ ਵੱਡਾ ਨੁਕਸ ਹੋਊਗਾ ਜਾਂ ਪੁਰਾਣੇ ਜ਼ਮਾਨੇ ਦੀ ਮਸ਼ੀਨ ਹੋਊਗੀ, ਕਿੱਡੀ ਵੱਡੀ ਗਲਤੀ ਕਰੀ ਆ।
ਜਦੋਂ ਉਹਨਾਂ ਨੇ ਦੱਸਤਾ ਸੀ, ਬੱਚਾ ਟੈਨਸ਼ਨ ਲੈ ਗਿਆ ਸੀ, ਬਹੁਤ ਜ਼ਿਆਦਾ ਲੋਡ ਲੈ ਗਿਆ ਜੀ ਦਿਮਾਗ ਤੇ। ਹਜੇ ਵੀ ਬੱਚਾ ਮੇਰਾ ਹਸਪੀਟਲ ਦੇ ਵਿੱਚ ਪਿਆ ਜੀ। ਬੱਚੇ ਨੂੰ ਕੁਝ ਵੀ ਨਹੀਂ ਖਾਧਾ ਜੀ ਇਹਦੀ ਰਿਪੋਰਟ ਦਾ ਉਹ ਸੁਣ ਕੇ ਹੀ। ਬੱਚੇ ਨੂੰ ਡਾਕਟਰ ਕਹਿੰਦਾ ਤੁਹਾਡਾ ਬੱਚਾ ਆਪਰੇਸ਼ਨ ਤੋਂ ਬਚ ਜੂ ਜੇ ਤੁਸੀਂ ਮੇਰੇ ਕਹਿਣ ਤੇ ਇੱਕ ਵਾਰੀ ਦੁਬਾਰਾ ਕਰਵਾ ਲਓ, ਮੈਨੂੰ ਸ਼ੱਕ ਪੈਂਦਾ ਵੀ ਸ਼ਾਇਦ ਅਪੈਂਡਿਕਸ ਦੀ ਨਾੜ ਨਹੀਂ ਹੈਗੀ। ਅਪੈਂਡਿਕਸ ਦੀ ਨਾੜ ਵੀ ਹੈ ਨਹੀਂ ਜੀ, ਪੱਥਰੀਆਂ ਵੀ ਹੈ ਨਹੀਂ ਗੀਆਂ ਜੀ। ਜੀ ਰਿਪੋਰਟਾਂ ਦੋ ਨੇ ਜੀ, ਬਠਿੰਡੇ ਤੋਂ ਕਰਵਾਈ ਹੈਗੀ, ਕੱਲ੍ਹ ਕਰਵਾਈ। ਚੱਲ ਜੀ ਬੱਚਾ ਰਾਤ ਨੂੰ ਫੇਰ ਕਹਿੰਦਾ, ਮੰਮੀ ਇੱਕ ਵਾਰੀ ਫੇਰ ਕਰਵਾ ਕੇ ਦੇਖ ਲਈਏ ਦੁਬਾਰਾ ਆਪਾਂ। ਫਿਰ ਮੈਂ ਅੱਜ ਫੇਰ ਕਰਵਾਈ ਹੈ ਜੀ ਇੱਕ ਰਿਪੋਰਟ, ਉਹਦੇ ਵਿੱਚ ਵੀ ਕੁਝ ਨਹੀਂ ਆਇਆ ਜੀ। ਇਹ ਫੇਰ ਵੀ ਮੰਨ ਨਹੀਂ ਰਿਹਾ ਜੀ, ਇਹ ਕਹਿੰਦਾ ਮੇਰੀ ਰਿਪੋਰਟ ਸਹੀ ਹੈ ਜੀ। ਇਹ ਕਹਿੰਦਾ ਬੱਚੇ ਨੂੰ ਹੈਗਾ। ਕੱਲ੍ਹ ਇਹ ਕਹਿੰਦਾ ਸੀ, ਕਹਿੰਦਾ ਬੱਚੇ ਨੂੰ ਅਪੈਂਡਿਕਸ ਦੀ ਨਾੜ ਦਾ ਟੀਕਾ ਲਾ ਦਿੰਦੇ ਆ ਜੀ। ਮੈਂ ਉਹ ਮੇਰੇ ਬੇਟੇ ਨੇ ਲਵਾਇਆ ਜੀ, ਮੈਂ ਤਾਂ ਫੇਰ ਵੀ ਲਾਉਣ ਨੂੰ ਤਿਆਰ ਹੋ ਗਈ ਸੀ ਜੀ ਵੀ ਅਪੈਂਡਿਕਸ ਦੀ ਨਾੜ ਦੇ ਇਸੇ ਕੋਲੋਂ ਟੀਕਾ ਲਵਾ ਲੈਂਦੇ ਆ ਜੀ। ਇਹ ਕਹਿੰਦਾ ਸੀ ਆਪਰੇਸ਼ਨ ਹੋਊਗਾ ਜੀ ਬੱਚੇ ਦਾ।
ਬੱਚਾ ਹੁਣ ਘਬਰਾਇਆ ਹੋਇਆ ਤੁਹਾਡਾ?
ਪੂਰਾ ਘਬਰਾਇਆ ਹੋਇਆ ਬੇਟਾ ਮੇਰਾ, ਰਾਤ ਦਾ ਰੋਈ ਜਾਂਦਾ ਜੀ, ਘਰੇ ਵੀ ਨਹੀਂ ਸੋਇਆ ਹੈਗਾ, ਆਪਦੀ ਭੂਆ ਘਰੇ ਜਾ ਕੇ ਸੋਇਆ ਰਾਤ ਨੂੰ ਜੀ। ਉਹ ਰਾਤ ਦਾ ਉਹਨੇ ਕੁਝ ਵੀ ਨਹੀਂ ਖਾਧਾ ਪੀਤਾ ਜੀ। ਤੁਸੀਂ ਖਾਣ ਪੀਣ ਦੇ ਵੀ ਟੈਸਟ ਕਰਾ ਸਕਦੇ ਹੋ ਦੁਬਾਰਾ। ਮੇਰੇ ਬੱਚੇ ਨੇ ਸਿਰਫ ਪਾਣੀ ਤੋਂ ਇਲਾਵਾ ਹਜੇ ਤੱਕ ਕੁਝ ਨਹੀਂ ਖਾਧਾ ਜੀ ਇਹਨਾਂ ਦੀ ਰਿਪੋਰਟ ਸੁਣ ਕੇ। ਨਹੀਂ, ਇਹਨਾਂ ਦਾ ਕੁਝ ਨਹੀਂ ਜਾਣਾ ਜੀ, ਮੇਰਾ ਤਾਂ ਬੱਚਾ ਚੱਲਿਆ, ਮੇਰਾ ਤਾਂ ਜਵਾਨ ਪੁੱਤ ਚਲਿਆ ਜਾਣਾ ਸੀ ਨਾ ਜੀ। ਇਹਨਾਂ ਡਾਕਟਰਾਂ ਦਾ ਕੀ ਜਾਣਾ ਸੀ? ਇਹ ਤਾਂ ਕੱਲ੍ਹ ਵੀ ਮੰਨ ਨਹੀਂ ਰਿਹਾ ਜੀ। ਇਹ ਤਾਂ ਕਹਿੰਦਾ ਮੇਰੀ ਰਿਪੋਰਟ ਸਹੀ ਹੈ, ਫਿਰ ਇਹਦੇ ਮੁਤਾਬਕ ਮੈਂ ਆਪਦੇ ਬੱਚੇ ਦਾ ਆਪਰੇਸ਼ਨ ਕਰਵਾ ਲਵਾਂ ਜੀ।
ਵੇਖੋ, ਡਾਕਟਰਾਂ ਨੂੰ ਤਾਂ ਆਪਦੇ ਪੈਸੇ ਚਾਹੀਦੇ ਹੁੰਦੇ ਆ, ਸਾਨੂੰ ਪੈਸੇ ਬਣਨੇ ਚਾਹੀਦੇ ਆ। ਕੋਈ ਮਰ ਜੇ, ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਇਹਨਾਂ ਦਾ ਚੀੜ ਫਾੜ ਕਰਦੇ ਨੇ ਸੀ, ਆਪਰੇਸ਼ਨ ਕਰ ਦਿੰਦੇ ਸੀ ਡਾਕਟਰ ਨੇ ਵੀ ਚਲੋ ਬੱਚੇ ਦਾ ਵੀ ਠੀਕ ਹੋ ਗਿਆ, ਪਰ ਬਿਮਾਰੀ ਕੋਈ ਨਹੀਂ ਸੀ। ਜੋ ਰਿਪੋਰਟ ਹੈ, ਰਿਪੋਰਟ ਦੇ ਵਿੱਚ ਆ ਰਿਹਾ, ਰਿਪੋਰਟ ਦੱਸ ਰਹੀ ਹੈ, ਭੈਣ ਦੱਸ ਰਹੀ ਹੈ, ਪਰਿਵਾਰ ਦੱਸ ਰਿਹਾ ਕਿ ਰਿਪੋਰਟ ਦੇ ਵਿੱਚ ਜੋ ਡਾਕਟਰ ਦੀ ਚ ਆਇਆ, ਉਹ ਦੋ ਰਿਪੋਰਟਾਂ ਹੋਰ ਕਰਾਈਆਂ, ਉਹਦੇ ਵਿੱਚ ਕੁਝ ਨਹੀਂ।
ਬਾਕੀ ਤੁਸੀਂ ਇਹ ਖੜ੍ਹੇ ਆ ਵਿਚਾਰੇ ਗਰੀਬ ਬੰਦੇ ਆ, ਇਹਨਾਂ ਨਾਲ ਵੀ ਧੱਕਾ ਹੋਇਆ।
ਇਹ ਜਿੰਨੇ ਡਾਕਟਰ ਹੈ ਜੀ ਤੇ ਜਾਂ ਡਾਕਟਰਾਂ ਦੀਆਂ ਆਪਦੀਆਂ ਖੋਲ੍ਹੀਆਂ ਹੋਈਆਂ ਲੈਬੋਰਟਰੀਆਂ, ਇਹ ਸਭ ਤੋਂ ਵੱਡਾ ਸਕੈਮ ਲੈਬੋਰਟਰੀਆਂ, ਸਰੀਰ ਦਾ ਚੈੱਕਅਪ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਸਰੀਰ ਦਾ ਚੈੱਕਅਪ। ਕਈ ਤੁਹਾਨੂੰ ਪਤਾ ਹੁਣ ਆਪਾਂ ਫ੍ਰੀ 'ਚ ਲਗਾ ਦਿੰਦੇ ਹੈਗੇ, ਕਹਿੰਦੇ ਜੀ ਅਸੀਂ ਕੈਂਪ ਲਾ ਰਹੇ ਹਾਂ, ਸਰੀਰ ਦਾ ਚੈੱਕਅਪ ਕਰ ਰਹੇ ਹਾਂ ਫ੍ਰੀ 'ਚ। ਉਹ ਕੀ ਆ, ਉਹ ਲੁੱਟ ਦਾ ਸਾਧਨ ਬਣਾਉਂਦੇ ਆ ਜਾਣ ਕੇ। ਹੁਣ ਤੁਸੀਂ ਐਂ ਕਰੋ, ਜਿੰਨੀਆਂ ਲੈਬੋਰਟਰੀਆਂ ਅੱਡੋ ਅੱਡਾ ਆਪਦਾ ਚੈੱਕਅਪ ਕਰਾ ਲਓ। ਕੋਈ ਲੈਬੋਰਟਰੀ ਵਾਲਾ ਤੁਹਾਨੂੰ ਕੁਛ ਦੱਸੂਗਾ, ਕੋਈ ਕੁਛ ਦੱਸੂ, ਕੋਈ ਕੁਛ ਦੱਸੂ। ਉਹ ਜਿਹੜੇ ਡਾਕਟਰ ਨੇ ਇਹਨਾਂ ਨੂੰ ਆਹ ਕੁਛ ਕਰਿਆ ਦੱਸਿਆਗਾ ਵੀ ਆਹ ਆਹ ਚੀਜ਼ਾਂ, ਉਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਗਰੀਬ ਬੰਦਾ ਤਾਂ ਕਰਕੇ ਜ਼ਿਆਦਾ ਲੁੱਟਿਆ ਜਾਂਦਾ ਕਿਉਂ ਉਹਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਵੀ ਉਹ ਇੱਕ ਥਾਂ ਤੋਂ ਅੱਜ ਇੱਥੋਂ ਟੈਸਟ ਕਰਾ ਲੇ, ਕੱਲ੍ਹ ਨੂੰ ਕਿਸੇ ਹੋਰ ਤੋਂ ਪਤਾ ਕਰ ਲੇ ਵੀ ਯਾਰ ਇਹਨਾਂ ਨੇ ਕਿਤੇ ਗਲਤ ਨਾ ਦੱਸਤਾ ਹੋਵੇ ਵੀ ਆਪਾਂ ਇੱਕ ਥਾਂ ਤੋਂ ਹੋਰ ਕਰਾ ਲਈਏ। ਉਹਦੇ ਕੋਲੇ ਪੈਸੇ ਹੀ ਸੀਮਤ ਹੁੰਦੇ ਆ ਗਰੀਬ ਬੰਦੇ ਕੋਲੇ, ਉਹ ਇੱਕ ਬੰਦੇ ਤੋਂ ਟੈਸਟ ਕਰਾਉਂਦਾ, ਇਹ ਉਹਨੂੰ ਚੱਕਰਾਂ 'ਚ ਪਾ ਦਿੰਦੇ ਆ ਤੇ ਉਹ ਤਾਂ ਹੀ ਵਿਚਾਰੇ ਦੀ ਲੁੱਟ ਹੁੰਦੀ ਆ ਫਿਰ।
ਬਹੁਤ ਧੱਕਾ ਹੋਇਆ ਜੀ ਇਹਨਾਂ ਨਾਲ। ਪਹਿਲਾਂ ਤਾਂ 1-2 ਮਹੀਨੇ ਡਿਪਰੈਸ਼ਨ 'ਚ ਰਹੇ ਆ ਸਾਰਾ ਟੱਬਰ। ਕਮਾਈ ਦਾ ਸਾਧਨ ਹੈ ਨਹੀਂ ਇਹਨਾਂ ਕੋਲੇ।
ਉਹ ਜਿੱਥੋਂ ਉਹਨਾਂ ਨੇ ਬਠਿੰਡੇ ਸਕੈਨ ਕਰਿਆ, ਰਿਪੋਰਟ ਗਲਤ ਹੈ ਜੀ, ਬਾਕੀ ਤੁਸੀਂ ਦੇਖ ਲਓ ਕਿਵੇਂ ਕਰਨਾ ਹੈ।
ਤੁਸੀਂ ਆਪਦੀ ਰਿਪੋਰਟ ਨੂੰ ਮੰਨਦੇ ਆ, ਦੂਜੀ ਬਠਿੰਡੇ ਵਾਲੀਆਂ ਫਿਰ ਤਿੰਨ ਦੋ ਗਲਤ ਹੋ ਗਈਆਂ, ਤੁਹਾਡੀ ਸਹੀ ਹੋ ਗਈ ਜੀ। ਨਹੀਂ, ਤੁਹਾਡੀ ਸਹੀ ਹੈ ਤੇ ਬਠਿੰਡੇ ਵਾਲੇ ਜਿਹੜੇ ਖੋਲ੍ਹੀ ਬੈਠੇ ਆ ਕਰੋੜਾਂ ਰੁਪਏ ਲਾ ਕੇ, ਉਹ ਗਲਤ ਹੈ।
ਜੇਕਰ ਬੱਚੇ ਦੀ ਜਾਨ ਚਲੀ ਜਾਂਦੀ ਤਾਂ ਜ਼ਿੰਮੇਵਾਰ ਕੌਣ ਸੀ ਉਹਦਾ ਜੀ? ਇਹ ਪਿਛਲੇ ਪਾਸੇ ਦੇਖ ਰਹੇ ਹੋ ਤੁਸੀਂ, ਡਾਕਟਰ ਮਹਿੰਦਰ ਸਿੰਘ ਸਕੈਨ ਸੈਂਟਰ ਹੈ। ਇਹ ਅੱਜ ਇਸ ਇੱਕ ਪਰਿਵਾਰ ਨੇ ਇਸ ਸੈਂਟਰ ਤੋਂ ਸਕੈਨ ਕਰਾਈ ਸੀ। ਬੱਚਾ ਸੀ 18 ਸਾਲ ਦਾ, ਇੱਥੇ ਕਿਸੇ ਹਸਪਤਾਲ ਦੇ ਵਿੱਚ ਉਹ ਦਿਖਾਉਣ ਗਏ ਤੇ ਉਹਦੇ ਦਰਦ ਉੱਠ ਖੜਾ। ਦਰਦ ਉੱਠ ਖੜਾ ਤੇ ਡਾਕਟਰ ਸਾਹਿਬ ਕਹਿੰਦੇ ਵੀ ਇਹਦੀ ਸਕੈਨ ਕਰਾ ਲਓ, ਸਕੈਨ ਦੇ ਵਿੱਚ ਜੋ ਆਊਗਾ ਆਪਾਂ ਉਹ ਇਲਾਜ ਕਰ ਦਾਂਗੇ। ਉਹਨਾਂ ਨੇ ਇੱਕ ਸਕੈਨ ਕਰਾਈ, ਉਹ ਇਸੇ ਸੈਂਟਰ ਤੋਂ, ਡਾਕਟਰ ਮਹਿੰਦਰ ਸਿੰਘ ਦਾ ਜੋ ਸੈਂਟਰ ਬਣਿਆ, ਇਹ ਤੋਂ ਸਕੈਨ ਕਰਾਈ ਤੇ ਸਕੈਨ ਦੇ ਵਿੱਚ ਆਇਆ ਇੱਕ ਤਾਂ ਪੀਲੀਆ ਆਇਆ, ਇੱਕ ਅਪੈਂਡਿਕਸ ਦੀ ਨਾੜ ਹੁੰਦੀ ਹੈ ਜਿਹਦੇ ਨਾਲ ਦਰਦ ਉੱਠਦਾ ਹੁੰਦਾ, ਉਹ ਆਇਆ ਤੇ ਇੱਕ ਉਹਦੇ ਵਿੱਚ ਪਥਰੀ ਆਈ ਆ। ਤਿੰਨ ਚੀਜ਼ਾਂ ਆਈਆਂ। ਉਸ ਤੋਂ ਬਾਅਦ ਪਰਿਵਾਰ ਨੂੰ ਸ਼ੱਕ ਹੋ ਗਿਆ, ਸ਼ਾਇਦ ਇਹ ਚੀਜ਼ਾਂ ਨਹੀਂ ਹੋ ਸਕਦੀਆਂ। ਕਈ ਡਾਕਟਰ ਸਿਆਣੇ ਹੁੰਦੇ ਆ, ਉਹ ਕਹਿੰਦੇ ਜੇ ਅਪੈਂਡਿਕਸ ਦੀ ਨਾੜ ਦਾ ਹੁੰਦਾ ਤੇ ਇਹਦੇ ਦਰਦ ਬਹੁਤ ਜ਼ਿਆਦਾ ਉੱਠਣਾ ਸੀ, ਜੇ ਇਹਦੇ ਪਥਰੀ ਹੁੰਦੀ ਇਹਦਾ ਦਰਦ ਬਹੁਤ ਜ਼ਿਆਦਾ ਉੱਠਣਾ ਸੀ। ਆਪਾਂ ਇਹਨੂੰ ਨਾਰਮਲ ਦਵਾਈ ਦੇ ਕੇ ਵੇਹਨੇ ਆ, ਜੇਕਰ ਠੀਕ ਹੋ ਗਿਆ ਫਿਰ ਇਹ ਚੀਜ਼ਾਂ ਨਹੀਂ ਹੋਣਗੀਆਂ, ਤਾਂ ਤੁਸੀਂ ਇੱਕ ਸਕੈਨ ਪਾਸਿਓਂ ਵੀ ਕਰਾ ਕੇ ਵੇਖ ਲਓ। ਉਸ ਤੋਂ ਬਾਅਦ ਉਹ ਪਰਿਵਾਰ ਨੇ, ਸੌਰੀ, ਉਸ ਤੋਂ ਬਾਅਦ ਡਾਕਟਰ ਨੇ ਉਹਦਾ ਇਲਾਜ ਕਰਨਾ ਸ਼ੁਰੂ ਕਰ ਦਿੱਤਾ ਤੇ ਉਹ ਨਾਰਮਲ ਇਲਾਜ ਨਾਲ ਬੱਚਾ ਠੀਕ ਹੋ ਗਿਆ। ਪਰਿਵਾਰ ਨੂੰ ਉਹਨੇ ਕਿਹਾ ਵੀ ਇੱਕ ਸਕੈਨ ਹੋਰ ਕਰਾ ਕੇ ਵੇਖੋ। ਉਹਨਾਂ ਨੇ ਬਠਿੰਡੇ ਤੋਂ ਇੱਕ ਸਕੈਨ ਕਰਾਈ ਤੇ ਉਹਦੇ ਵਿੱਚ ਨਾਰਮਲ ਆਇਆ। ਉਸ ਤੋਂ ਬਾਅਦ ਇੱਕ ਸ਼ੱਕ ਹੋਰ ਹੋਇਆ ਪਰਿਵਾਰ ਨੂੰ ਕਿ ਸ਼ਾਇਦ ਇਹ ਨਾਰਮਲ ਆਇਆ, ਕਿ ਆਪਾਂ ਹੋਰ ਕਰਾਈਏ, ਉਹਦੇ ਵਿੱਚ ਕੀ ਆਉਂਦਾ, ਸ਼ਾਇਦ ਉਹਦੇ ਵਿੱਚ ਨਾ ਆ ਜੇ। ਪਹਿਲੀ ਤੁਹਾਨੂੰ ਰਿਪੋਰਟ ਦਿਖਾ ਦਈਏ, ਇਸ ਡਾਕਟਰ ਜਿਹੜਾ ਮਹਿੰਦਰ ਸਿੰਘ ਸੈਂਟਰ ਦੀ ਹੈ, ਇਹਦੀ ਰਿਪੋਰਟ ਹੈ। ਇਹਦੇ ਵਿੱਚ ਤਿੰਨ ਚੀਜ਼ਾਂ ਆਈਆਂ ਜਿਹੜੀਆਂ ਦੱਸੀ ਜਾ ਰਹੀ ਤੁਹਾਨੂੰ, ਪੀਲੀਆ, ਅਪੈਂਡਿਕਸ ਦੀ ਨਾੜ ਦਾ ਤੇ ਇੱਕ ਪਥਰੀ ਆ। ਉਸ ਤੋਂ ਬਾਅਦ ਬਠਿੰਡੇ ਤੋਂ ਹੁੰਦੀ ਹੈ ਸਕੈਨ, ਇਹਦੇ ਵਿੱਚ ਨਾਰਮਲ ਹੈ, ਇਹਦੇ ਵਿੱਚ ਕੁਝ ਨਹੀਂ ਆਉਂਦਾ। ਇਹ ਜਿਹੜਾ ਮਹਿੰਦਰ ਦੇ ਤਿੰਨ ਆਈਆਂ, ਇਹਦੇ ਵਿੱਚ ਆਈਆਂ ਤੇ ਇਹਦੇ ਵਿੱਚ ਇੱਕ ਵੀ ਨਹੀਂ ਆਇਆ। ਉਸ ਤੋਂ ਬਾਅਦ ਸ਼ੱਕ ਹੁੰਦਾ, ਫਿਰ ਕਿਰਨ ਜਿਹੜਾ ਬਠਿੰਡੇ ਆ ਸੈਂਟਰ ਹੈ, ਇਹ ਤੋਂ ਕਰਾਈ ਤੇ ਇਹਦੇ ਵਿੱਚ ਵੀ ਕੁਝ ਨਹੀਂ ਆਇਆ। ਪਰਿਵਾਰ ਵੇਖੋ ਹੁਣ ਇਹ ਕਹਿ ਰਿਹਾ ਕਿ ਸਾਡਾ ਬੱਚਾ 18 ਸਾਲ ਦਾ ਸੀ, ਜੇਕਰ ਉਸ ਨੂੰ ਦਵਾਈ ਡਾਕਟਰ ਉਹੋ ਜਿਹੀ ਦੇ ਦਿੰਦਾ ਜਾਂ ਉਹਦਾ ਆਪਰੇਸ਼ਨ ਕਰ ਦਿੰਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਸੀ? ਇਹ ਡਾਕਟਰ ਵੇਖੋ ਕਿੱਡੀ ਬੇਦਰਦੀ ਗੱਲ ਹੈ, ਇਹ ਜਮਾਂ ਕਿਸੇ ਤੇ ਤਰਸ ਨਹੀਂ ਕਰਦੇ। ਇਹਦੀ ਮਸ਼ੀਨ 'ਚ ਕਿੱਡਾ ਵੱਡਾ ਨੁਕਸ ਹੋਊਗਾ ਜਾਂ ਪੁਰਾਣੇ ਜ਼ਮਾਨੇ ਦੀ ਮਸ਼ੀਨ ਹੋਊਗੀ, ਕਿੱਡੀ ਵੱਡੀ ਗਲਤੀ ਕਰੀ ਆ ਜਿਹੜੀ ਇਸ ਨੇ ਕਿ ਜੇ ਬੱਚੇ ਨੂੰ ਕੁਝ ਹੋ ਜਾਂਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਸੀ? ਸਾਡੇ ਨਾਲ ਇਹ ਭੈਣ ਆ, ਇਹਨਾਂ ਦਾ ਬੱਚਾ ਸੀ। ਭੈਣ, ਸਤਿ ਸ੍ਰੀ ਅਕਾਲ।
ਠੀਕ ਹੈ ਵੀਰ ਜੀ।
ਕਿਹੜਾ ਪਿੰਡ ਹੈ?
ਜੈਤੋ ਤੋਂ ਜੀ।
ਜੇ ਤੋਂ ਕੀ ਗੱਲ ਆ ਜਿਹੜੀਆਂ ਤੁਸੀਂ ਤਿੰਨ ਸਕੈਨਾਂ ਲਈ ਫਿਰਦੇ, ਕੀ ਗੱਲ ਹੋ ਗਈ?
ਕੱਲ 10:30 ਵਜੇ ਸਾਨੂੰ ਉੱਥੋਂ ਜੈਤੋ ਤੋਂ ਕਿਸੇ ਨੇ ਭੇਜਿਆ ਸੀ ਵੀ ਸਕੈਨ ਤੁਸੀਂ ਮਤਲਬ ਗੁੰਨਿਆਣੇ ਕਰਵਾ ਲਓ ਜਾ ਕੇ। ਅਸੀਂ ਗੁੰਨਿਆਣੇ ਸਕੈਨ ਕਰਾਈ 10:30 ਵਜੇ ਬੇਟੇ ਦੀ ਜੀ। ਤੇ ਉਹਦੇ ਵਿੱਚ ਡਾਕਟਰ ਸਾਹਿਬ ਕਹਿੰਦੇ ਵੀ ਪੱਥਰੀ ਵੀ ਹੈ ਜੀ। ਇਹਨਾਂ ਨੇ ਤਿੰਨ ਚੀਜ਼ਾਂ ਦੱਸੀਆਂ ਜੀ, ਪੱਥਰੀ, ਪੀਲੀਆ ਤੇ ਅਪੈਂਡਿਕਸ ਦੀ ਨਾੜੀ। ਜਦੋਂ ਇਹ ਟੈਸਟ ਕਰਵਾ ਕੇ ਅਸੀਂ ਡਾਕਟਰ ਸਾਹਿਬ ਦੂਜੇ ਲਵੇ ਬੱਚਾ ਲੈ ਕੇ ਗਏ ਜੀ, ਉਹਨਾਂ ਨੇ ਇਲਾਜ ਸ਼ੁਰੂ ਕੀਤਾ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਇੱਕ ਵਾਰੀ ਇਲਾਜ ਕਰਦੇ ਆਪਾਂ ਬੱਚੇ ਦਾ। ਉਹ ਕਹਿੰਦੇ ਵੀ ਦਰਦ ਟਿਕ ਗਿਆ ਜੀ ਬੱਚੇ ਦੇ, ਵੀ ਸ਼ਾਇਦ ਸਾਨੂੰ ਸ਼ੱਕ ਆ ਵੀ ਅਪੈਂਡਿਕਸ ਦੀ ਨਾੜ ਨਹੀਂ ਹੋ ਸਕਦੀ ਜੀ, ਵੀ ਸਾਡੇ ਕਹਿਣ ਤੇ ਤੁਸੀਂ ਪਾਟਾ ਝਿੜੀ ਨਾਲੋਂ ਵੀ ਤੁਸੀਂ ਆਪਰੇਸ਼ਨ ਕਰਾਓਗੇ। ਬੱਚਾ ਪਹਿਲੇ ਟੈਨਸ਼ਨ ਚ ਆ ਜੀ, ਜਦੋਂ ਉਹਨਾਂ ਨੇ ਦੱਸਤਾ ਸੀ, ਬੱਚਾ ਟੈਨਸ਼ਨ ਲੈ ਗਿਆ ਸੀ, ਬਹੁਤ ਜ਼ਿਆਦਾ ਲੋਡ ਲੈ ਗਿਆ ਜੀ ਦਿਮਾਗ ਤੇ। ਹਜੇ ਵੀ ਬੱਚਾ ਮੇਰਾ ਹਸਪੀਟਲ ਦੇ ਵਿੱਚ ਪਿਆ ਜੀ, ਬੱਚੇ ਨੂੰ ਕੁਝ ਵੀ ਨਹੀਂ ਖਾਧਾ ਜੀ ਇਹਦੀ ਰਿਪੋਰਟ ਦਾ ਉਹ ਸੁਣ ਕੇ ਜੀ ਬੱਚੇ ਨੇ।
ਤੋਂ ਇਹ ਤੋਂ ਬਾਅਦ ਅਸੀਂ ਨੇ ਫਿਰ ਬਠਿੰਡੇ ਕਰਵਾਈ ਜਦੋਂ, ਉਹਦੇ ਵਿੱਚ ਕੁਝ ਵੀ ਨਹੀਂ ਆਇਆ ਜੀ। ਡਾਕਟਰ ਕਹਿੰਦਾ ਤੁਹਾਡਾ ਬੱਚਾ ਆਪਰੇਸ਼ਨ ਤੋਂ ਬਚ ਜੂ ਜੇ ਤੁਸੀਂ ਮੇਰੇ ਕਹਿਣ ਤੇ ਇੱਕ ਵਾਰੀ ਦੁਬਾਰਾ ਕਰਵਾ ਲਓ, ਮੈਨੂੰ ਸ਼ੱਕ ਪੈਂਦਾ ਵੀ ਸ਼ਾਇਦ ਅਪੈਂਡਿਕਸ ਦੀ ਨਾੜ ਨਹੀਂ ਹੈਗੀ। ਅਪੈਂਡਿਕਸ ਦੀ ਨਾੜ ਵੀ ਹੈ ਨਹੀਂ ਜੀ, ਪੱਥਰੀਆਂ ਵੀ ਹੈ ਨਹੀਂ ਗੀਆਂ ਜੀ, ਇਹਨਾਂ ਨੇ ਪੀਲੀਆ ਵੀ ਹੈ ਨਹੀਂ, ਕੁਝ ਵੀ ਹੈ ਨਹੀਂ ਬੱਚੇ ਨੂੰ ਜੀ। ਰਿਪੋਰਟਾਂ ਦੋ ਨੇ ਜੀ, ਬਠਿੰਡੇ ਤੋਂ ਕਰਵਾਈ ਹੈਗੀ, ਕੱਲ ਕਰਵਾਈ। ਚੱਲ ਜੀ, ਬੱਚਾ ਰਾਤ ਨੂੰ ਫੇਰ ਕਹਿੰਦਾ ਮੰਮੀ ਇੱਕ ਵਾਰੀ ਫੇਰ ਕਰਵਾ ਕੇ ਦੇਖ ਲਈਏ ਦੁਬਾਰਾ ਆਪਾਂ। ਫਿਰ ਮੈਂ ਅੱਜ ਫੇਰ ਕਰਵਾਈ ਹੈ ਜੀ ਇੱਕ ਰਿਪੋਰਟ, ਉਹਦੇ ਵਿੱਚ ਵੀ ਕੁਝ ਨਹੀਂ ਆਇਆ ਜੀ। ਇਹ ਫੇਰ ਵੀ ਮੰਨ ਨਹੀਂ ਰਿਹਾ ਜੀ, ਇਹ ਕਹਿੰਦਾ ਮੇਰੀ ਰਿਪੋਰਟ ਸਹੀ ਹੈ ਜੀ। ਇਹ ਕਹਿੰਦਾ ਬੱਚੇ ਨੂੰ ਹੈਗਾ। ਕੱਲ ਇਹ ਕਹਿੰਦਾ ਸੀ, ਕਹਿੰਦਾ ਬੱਚੇ ਨੂੰ ਅਪੈਂਡਿਕਸ ਦੀ ਨਾੜ ਦਾ ਟੀਕਾ ਲਾ ਦਿੰਨੇ ਆ ਜੀ। ਮੈਂ ਉਹ ਮੇਰੇ ਬੇਟੇ ਨੇ ਲਵਾਇਆ ਜੀ, ਮੈਂ ਤਾਂ ਫੇਰ ਵੀ ਲਾਉਣ ਨੂੰ ਤਿਆਰ ਹੋ ਗਈ ਸੀ ਜੀ ਵੀ ਅਪੈਂਡਿਕਸ ਦੀ ਨਾੜ ਦੇ ਇਸੇ ਕੋਲੋਂ ਟੀਕਾ ਲਵਾ ਲੈਂਦੇ ਆ ਜੀ। ਇਹ ਕਹਿੰਦਾ ਸੀ ਆਪਰੇਸ਼ਨ ਹੋਊਗਾ ਜੀ ਬੱਚੇ ਦਾ ਅਪੈਂਡਿਕਸ ਦੀ ਨਾੜ ਦਾ ਜੀ।
ਇਹ ਕੌਣ ਕਹਿ ਰਿਹਾ ਸੀ?
ਇਹ ਵਾਲਾ ਡਾਕਟਰ ਜੀ।
ਇਹ ਕਹਿੰਦਾ ਆਪਰੇਸ਼ਨ ਕਿੱਥੋਂ ਕਰਾ ਲਓ?
ਮਹਿੰਦਰ ਸਿੰਘ। ਇਹ ਆਪਰੇਸ਼ਨ ਆਪਦੇ ਕੋਲ ਹੀ ਕਹਿ ਰਿਹਾ ਸੀ ਜੀ।
ਆਪਦੇ ਕੋਲੋਂ?
ਹਾਂ, ਆਪਦੇ ਕਹਿਣ ਤੇ ਕਹਿ ਰਿਹਾ ਸੀ, ਜਾਂ ਇਹ ਵੀ ਨਹੀਂ ਕਿਹਾ ਵੀ ਆਪਦੇ ਕੋਲੋਂ ਕਰਾਓ। ਇਹ ਕਹਿੰਦਾ ਪਹਿਲਾਂ ਅਪੈਂਡਿਕਸ ਦੀ ਨਾੜ ਦਾ ਟੀਕਾ ਲਵਾਓ ਤੁਸੀਂ ਵੀ ਆਪਰੇਸ਼ਨ ਹੋਣਾ ਹੈ।
ਨਹੀਂ, ਟੀਕਾ ਕਿੱਥੋਂ ਲਵਾ ਲਓ ਕਹਿੰਦਾ ਸੀ?
ਆਪਦੇ ਕੋਲੋਂ ਹੀ ਕਹਿ ਰਿਹਾ ਸੀ ਜੀ, ਮੈਂ ਟੀਕਾ ਲਾ ਦਿੰਦਾ ਹੈਗਾ ਜੀ ਅਪੈਂਡਿਕਸ ਦੀ ਨਾੜ ਦਾ। ਉਹ ਬੇਟਾ ਨਹੀਂ ਮੰਨਿਆ ਜੀ ਵੀ ਮੈਂ ਟੀਕਾ ਨਹੀਂ ਲਵਾਉਣਾ ਹੈਗਾ ਮੰਮੀ ਇੱਥੋਂ। ਉਹ ਕਹਿੰਦਾ ਮੰਮੀ ਕਿਤੋਂ ਹੋਰ ਦਿਖਾਵਾਂਗੇ, ਮੈਂ ਟੀਕਾ ਨਹੀਂ ਲਵਾਉਣਾ। ਬਸ ਇਹ ਕਰਦਾ ਕਰਦਾ ਉਹ ਬਾਹਰ ਆ ਗਿਆ ਜੀ। ਇਹ ਤੋਂ ਬਾਅਦ ਮੈਂ ਕਿਤੇ ਹੋਰ ਦਿਖਾਇਆ ਆਪਦਾ ਬੇਟਾ ਜੀ।
ਬੱਚਾ ਹੁਣ ਘਬਰਾਇਆ ਹੋਇਆ ਤੁਹਾਡਾ?
ਪੂਰਾ ਘਬਰਾਇਆ ਹੋਇਆ ਬੇਟਾ ਮੇਰਾ, ਰਾਤ ਦਾ ਰੋਈ ਜਾਂਦਾ ਜੀ, ਘਰੇ ਵੀ ਨਹੀਂ ਸੋਇਆ ਹੈਗਾ, ਆਪਦੀ ਭੂਆ ਘਰੇ ਜਾ ਕੇ ਸੋਇਆ ਰਾਤ ਨੂੰ ਜੀ। ਉਹ ਰਾਤ ਦਾ ਉਹਨੇ ਕੁਝ ਵੀ ਨਹੀਂ ਖਾਦਾ ਪੀਤਾ ਜੀ। ਤੁਸੀਂ ਖਾਣ ਪੀਣ ਦੇ ਵੀ ਟੈਸਟ ਕਰਾ ਸਕਦੇ ਹੋ ਦੁਬਾਰਾ। ਮੇਰੇ ਬੱਚੇ ਨੇ ਸਿਰਫ ਪਾਣੀ ਤੋਂ ਇਲਾਵਾ ਹਜੇ ਤੱਕ ਕੁਝ ਨਹੀਂ ਖਾਦਾ ਜੀ ਇਹਨਾਂ ਦੀ ਰਿਪੋਰਟ ਸੁਣ ਕੇ ਹੀ।
ਇਹ ਕਿਹੜੀ ਕਲਾਸ 'ਚ ਪੜਦਾ ਬੱਚਾ?
ਬੱਚਾ ਪਲੱਸ 2 ਕਰਕੇ ਹਟਿਆ ਜੀ।
ਇਹ ਕਿੰਨੇ ਸਾਲਾਂ ਦਾ ਬੱਚਾ?
18 ਸਾਲ ਚ ਹੁਣੀ ਲੱਗਿਆ ਜੀ ਹਜੇ, 18ਵੇਂ ਸਾਲ ਚ, ਹਾਂਜੀ।
ਗੱਲ ਨਾਰਮਲ ਸੀ, ਸੀਰੀਅਸ ਕਰਤੀ ਸੀ ਇਹਨਾਂ ਨੇ।
ਸੀਰੀਅਸ ਇਹਨਾਂ ਨੇ ਕਰਤੀ ਜੀ। ਬੱਚਾ ਨਾਰਮਲ ਵਧੀਆ ਆਇਆ ਸੀ ਇਹਨਾਂ ਦੇ ਘਰੇ, ਇੱਥੇ ਜਦੋਂ ਆਇਆ ਇਹਨਾਂ ਕੋਲੇ ਵਧੀਆ ਆਇਆ, ਆਪਦੇ ਪੈਰਾਂ ਤੇ ਚੱਲ ਕੇ ਆਇਆ ਬੱਚਾ ਮੇਰਾ ਜੀ। ਬਸ ਇਹਨਾਂ ਦੀ ਰਿਪੋਰਟ ਸੁਣਨ ਸਾਰ ਬੱਚਾ ਰੋਣ ਵੀ ਲੱਗ ਗਿਆ, ਘਬਰਾ ਗਿਆ ਵੀ ਬੱਚਾ ਜੀ। ਹਾਂਜੀ।
ਮਾੜੀ ਮੋਟੀ ਇਹਨਾਂ ਡਾਕਟਰਾਂ ਨੂੰ ਸ਼ਰਮ ਕਰਨੀ ਚਾਹੀਦੀ ਆ। ਵੇਖੋ, ਇਹਨਾਂ ਦੀ ਜਦੋਂ ਮਸ਼ੀਨ ਦੇ ਵਿੱਚ ਆਇਆ, ਇਹ ਦੱਸ ਰਹੇ ਆ ਕਿ ਪਹਿਲਾਂ ਤਾਂ ਇਹਨਾਂ ਦੀ ਮਸ਼ੀਨ ਹੀ ਗਲਤ ਹੋਊਗੀ, ਪਤਾ ਨਹੀਂ ਕਿਹੜੇ ਪੁਰਾਣੇ ਜ਼ਮਾਨੇ ਦੀ ਹੋਊਗੀ। ਹੁਣ ਤਾਂ ਬੜੀ ਨਵੀਂ ਤਕਨੀਕ ਦੀਆਂ ਮਸ਼ੀਨਾਂ ਆ ਗਈਆਂ, ਡਿਜੀਟਲ ਮਸ਼ੀਨਾਂ ਆ ਗਈਆਂ। ਜਾਣੀ ਕਿ ਵੇਖੋ, ਜਿਵੇਂ ਪਰਿਵਾਰ ਦੱਸ ਰਿਹਾ ਕਿ ਪਰਿਵਾਰ ਕਹਿੰਦਾ ਵੀ ਇਹ ਕਹਿੰਦੇ ਸਾਥੋਂ ਤੁਸੀਂ ਟੀਕਾ ਲਵਾ ਲਓ, ਆਪਰੇਸ਼ਨ ਕਰਾ ਲਓ, ਜੇ ਬੱਚੇ ਦਾ ਚੀੜ ਫਾੜ ਹੋ ਜਾਂਦਾ ਤੇ ਉਹਦਾ ਜ਼ਿੰਮੇਵਾਰ ਕੌਣ ਸੀ? ਬੱਚਾ ਹੁਣ ਇਸ ਵਕਤ ਸਦਮੇ ਦੇ ਵਿੱਚ ਆ, ਬੱਚਾ ਘਬਰਾਇਆ ਤੇ ਡਰਿਆ ਹੋਇਆ।
ਕਰਵਾਉਂਗੀ ਜੀ ਤਾਂ ਬੱਚਾ ਤਾਂ ਮੇਰਾ ਨੁਕਸਾਨਿਆ ਜਾਊਗਾ ਨਹੀਂ, ਇਹਨਾਂ ਦਾ ਕੁਝ ਨਹੀਂ ਜਾਣਾ ਜੀ। ਮੇਰਾ ਤਾਂ ਬੱਚਾ ਚੱਲਿਆ, ਮੇਰਾ ਤਾਂ ਜਵਾਨ ਪੁੱਤ ਚਲਿਆ ਜਾਣਾ ਸੀ ਨਾ ਜੀ। ਇਹਨਾਂ ਡਾਕਟਰਾਂ ਦਾ ਕੀ ਜਾਣਾ ਸੀ? ਇਹ ਤਾਂ ਕੱਲ ਵੀ ਮੰਨ ਨਹੀਂ ਰਿਹਾ ਜੀ। ਇਹ ਤਾਂ ਕਹਿੰਦਾ ਮੇਰੀ ਰਿਪੋਰਟ ਸਹੀ ਹੈ, ਫਿਰ ਇਹਦੇ ਮੁਤਾਬਕ ਮੈਂ ਉਹਦੇ ਬੱਚੇ ਦਾ ਆਪਰੇਸ਼ਨ ਕਰਵਾ ਲਵਾਂ ਜੀ। ਫਿਰ ਇਹ ਦੋ ਰਿਪੋਰਟਾਂ ਗਲਤ ਕਹਿੰਦੀਆਂ ਨੇ ਜੀ। ਜਦ ਫਿਰ ਇਹ ਗਲਤ ਆ ਦੋ ਰਿਪੋਰਟਾਂ, ਫਿਰ ਇਹਦੀ ਸਹੀ ਕਹਿੰਦਾ ਜੀ ਇਹ। ਫਿਰ ਇਹ ਦੋ ਰਿਪੋਰਟਾਂ ਬਠਿੰਡੇ ਵਾਲੀਆਂ ਦੋਨੇ ਹੀ ਗਲਤ ਹੋ ਗਈਆਂ ਜੀ। ਚਲ ਇੱਕ ਰਿਪੋਰਟ ਮੈਨੂੰ ਸ਼ੱਕ ਸੀ, ਮੈਂ ਦੁਬਾਰਾ ਫੇਰ ਕਰਵਾਈ ਅੱਜ ਜੀ, ਉਹਦੇ ਵਿੱਚ ਵੀ ਕੁਝ ਨਹੀਂ ਆਇਆ ਜੀ।
ਦੂਜੀਆਂ ਰਿਪੋਰਟਾਂ ਦੇ ਕਿੰਨੇ ਕਿੰਨੇ ਪੈਸੇ ਲੱਗੇ ਤੁਹਾਡੇ?
ਦੁਨੀਆ ਰਿਪੋਰਟਾਂ ਦੇ ਜੀ।
ਇਸ ਡਾਕਟਰ ਸਾਹਿਬ ਨੇ ਕਿੰਨੇ ਪੈਸੇ ਲਏ?
ਇਹਨੇ 700 ਰੁਪਇਆ ਲਿਆ ਸੀ ਜੀ।
700। ਤੇ ਦੂਜੀਆਂ ਦੇ ਕਿੰਨੇ ਲੱਗੇ ਬਠਿੰਡੇ?
ਕੱਲ ਦੁਬਾਰਾ ਕਰਵਾਈ, ਉਹਦਾ 600 ਰੁਪਇਆ ਲਿਆ ਹੈਗਾ ਜੀ।
ਜਿਹੜੀ ਅੱਜ ਕਰਾਈ ਆ?
ਉਹਦਾ 1000 ਰੁਪਇਆ ਲਿਆ ਜੀ।
ਉਹਦਾ 1000?
ਹਾਂਜੀ।
ਉਹ ਨਾਰਮਲ ਆਈਆਂ?
ਹਾਂਜੀ, ਉਹ ਨਾਰਮਲ ਆਈਆਂ ਦੋਨੇ ਹੀ, ਉਹ ਦੋਨੇ ਹੀ ਨਾਰਮਲ ਆਈਆਂ ਨੇ ਜੀ। ਰਿਪੋਰਟਾਂ ਮੇਰੇ ਹੱਥ 'ਚ ਨੇ ਜੀ, ਤੁਸੀਂ ਦੇਖ ਵੀ ਸਕਦੇ ਹੋ, ਦਿਖਾ ਵੀ ਸਕਦੇ ਹੋ ਕਿਤੇ ਡਾਕਟਰ ਨੂੰ ਜੀ। ਮੇਰਾ ਤਾਂ ਬੱਚਾ ਨੁਕਸਾਨਿਆ ਜਾਣਾ ਸੀ ਜੇ ਇਹਨਾਂ ਦੇ ਹਿਸਾਬ ਨਾਲ ਮੈਂ ਇਲਾਜ ਕਰਾਂਦੀ ਬੱਚੇ ਦਾ ਜੀ। ਮੇਰਾ ਬੱਚਾ ਵੈਸੇ ਟੈਨਸ਼ਨ ਹੀ ਲੈ ਗਿਆ ਜੀ।
ਤੁਹਾਡਾ ਕੀ ਲੱਗਦਾ ਮਾਤਾ?
ਮੇਰਾ ਭਤੀਜਾ ਜੀ, ਰਾਤ ਨੂੰ ਸਾਰੀ ਰਾਤ ਨਹੀਂ ਸੁੱਤਾ, ਨਾ ਉਹਨੇ ਕੁਝ ਖਾਦਾ ਤੇ ਸਾਰੀ ਰਾਤ ਰੋਂਦਾ ਰਿਹਾ। ਆ ਉਧਰ ਆਪਦੇ ਘਰੇ ਸੀ, ਫਿਰ 11 ਵਜੇ ਮੈਂ ਆਪਦੇ ਘਰੇ ਲੈ ਕੇ ਆਈ ਆਂ, ਫਿਰ ਵੀ ਉਹ ਬੱਚਾ ਸੁੱਤਾ ਨਹੀਂ ਤੇ ਇਹਦਾ ਬੀਪੀ ਘਟ ਗਿਆ। ਮੈਂ ਇਕੱਲੀ ਹੁਣ ਇਹਨੂੰ ਲੈ ਕੇ ਜਾਵਾਂ ਕਿ ਮੁੰਡੇ ਨੂੰ ਕਿਧਰੇ ਲੈ ਕੇ ਜਾਵਾਂ? ਇੰਨੀ ਟੈਨਸ਼ਨ ਇਹਨੇ ਸਾਡੇ ਜਵਾਕਾਂ ਤੇ ਪਾਈ ਆ। ਹੁਣ ਦੱਸੋ ਤੁਸੀਂ ਕੀ ਹੋਣਾ ਚਾਹੀਦਾ?
ਕਿੰਨੇ ਬੱਚੇ ਬੀਬੀ ਦੇ?
ਇਹਨਾਂ ਦੇ ਤਿੰਨ ਬੱਚੇ ਆ ਜੀ, ਦੋ ਬੇਟੇ ਆ, ਇੱਕ ਬੇਟੀ ਹੈ। ਬੇਟਾ ਇਹਨਾਂ ਦਾ 18ਵੇਂ ਸਾਲ ਚ ਲੱਗਿਆ। ਤੇ ਹੁਣ ਦੱਸੋ ਵੀ ਸਾਡਾ ਤਾਂ ਹੱਥ ਧੋਤੇ ਜਾਣੇ ਸੀ, ਸਾਡੇ ਤਾਂ ਜਵਾਕ ਇਹਨੇ ਕਰਤਾ ਸੀ ਨਾ ਮੌਤ ਦੇ।
ਕੰਘਾ ਕਹਿੰਦੇ, ਕੰਘਾ ਕਹਿੰਦੇ ਪੰਜਾਬੀ ਦੇ ਵਿੱਚ, ਇਹਨੇ ਤਾਂ ਸਾਡਾ ਕੰਘਾ ਕਰਤਾ ਸੀ। ਵੇਖੋ, ਡਾਕਟਰਾਂ ਤੋਂ ਆਪਦੇ ਪੈਸੇ ਚਾਹੀਦੇ ਹੁੰਦੇ ਆ, ਸਾਨੂੰ ਪੈਸੇ ਬਣਨੇ ਚਾਹੀਦੇ ਆ। ਕੋਈ ਮਰ ਜੇ, ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਇਹਨਾਂ ਦਾ ਚੀੜ ਫਾੜ ਕਰਦੇ ਨੇ ਸੀ, ਆਪਰੇਸ਼ਨ ਕਰਦੇ ਨੇ ਸੀ ਡਾਕਟਰ ਨੇ ਵੀ ਚਲੋ ਬੱਚੇ ਦਾ ਵੀ ਠੀਕ ਹੋ ਗਿਆ, ਪਰ ਬਿਮਾਰੀ ਕੋਈ ਨਹੀਂ ਸੀ। ਜੋ ਰਿਪੋਰਟ ਹੈ, ਰਿਪੋਰਟ ਦੇ ਵਿੱਚ ਆ ਰਿਹਾ, ਰਿਪੋਰਟ ਦੱਸ ਰਹੀ ਹੈ, ਭੈਣ ਦੱਸ ਰਹੀ ਹੈ, ਪਰਿਵਾਰ ਦੱਸ ਰਿਹਾ ਕਿ ਰਿਪੋਰਟ ਦੇ ਵਿੱਚ ਜੋ ਡਾਕਟਰ ਦੀ ਚ ਆਇਆ, ਉਹ ਦੋ ਰਿਪੋਰਟਾਂ ਹੋਰ ਕਰਾਈਆਂ, ਉਹਦੇ ਵਿੱਚ ਕੁਝ ਨਹੀਂ। ਇੱਥੇ ਕੁਝ ਲੋਕ ਹੋਰ ਵੀ ਪਹੁੰਚੇ ਹੋਏ ਆ, ਇਹ ਦੱਸ ਰਹੇ। ਬਾਈ ਆਇਓ ਇੱਕ ਮਿੰਟ। ਇੱਕ ਕਹਿੰਦੇ ਪਹਿਲਾਂ ਵੀ ਕਿਸੇ ਨੇ ਰਿਪੋਰਟ ਕਰਾਈ ਸੀ, ਉਹ ਵੀ ਗਲਤ ਆਈ ਆ।
ਹਾਂਜੀ, ਇੱਕ ਮੇਰਾ ਯਾਰ ਦੋਸਤ ਹੈ ਜੀ, ਸਟੇਸ਼ਨ ਦੇ ਸਾਹਮਣੇ ਰਹਿੰਦਾ, ਉਹਦਾ ਨਾਂ ਹੈਗਾ ਬਿੰਦਰ, ਸਟੈਂਡ ਤੇ ਗੱਡੀ ਚਲਾਉਂਦਾ। ਉਹ ਮੇਰੇ ਨਾਲ ਗੱਲ ਕਰ ਰਿਹਾ ਸੀ, ਕਹਿੰਦਾ ਯਾਰ ਤੇਰੀ ਭਰਜਾਈ ਬਹੁਤ ਢਿੱਲੀ ਆ। ਮੈਂ ਕਿਹਾ ਵੀ ਕੀ ਗੱਲ ਆ? ਕਹਿੰਦਾ ਅਲਟਰਾਸਾਊਂਡ ਕਰਾਈ ਆ ਮਹਿੰਦਰ ਸਿੰਘ ਤੇ, ਕਹਿੰਦਾ ਉਹ ਬੱਚੇਦਾਨੀ ਦੇ ਪਤਾ ਨਹੀਂ ਕੀ ਕੁਛ ਦੱਸਿਆ ਇਹਨਾਂ ਨੇ, ਬਿਮਾਰੀ ਦਾ ਮੈਨੂੰ ਨਾਂ ਨਹੀਂ ਪਤਾ। ਤੇ ਮਹੀਨਾ ਉਹ ਅਪਸੈਟ ਰਹੇ। ਮਹੀਨੇ ਬਾਅਦ ਉਹਨਾਂ ਨੇ ਅਲਟਰਾਸਾਊਂਡ ਬਠਿੰਡੇ ਤੋਂ ਕਰਾਈ। ਫਿਰ ਇੱਕ ਬਠਿੰਡੇ ਆਪਣੇ ਜਿਹੜਾ ਸਰਕਾਰੀ 'ਚ ਹੈਗਾ ਉੱਥੋਂ ਕਰਾਈ, ਉਹਨਾਂ ਨੇ ਦੋਨਾਂ ਨੇ ਨਾਰਮਲ ਦੱਸਿਆ, ਮਾੜੀ ਮੋਟੀ ਦਵਾਈ ਲਈ ਸਹੀ ਆ ਹੁਣ। ਤੇ ਉਹ ਚਲੋ ਵਿਚਾਰੇ ਗਰੀਬ ਸੀ, ਨਹੀਂ ਆਵਾਜ਼ ਚੱਕ ਸਕਦੇ ਸੀ। ਇਹ ਮਸਲਾ ਕਹਿਣ ਦਾ ਮਤਲਬ ਇੱਕ ਦੋ ਆਏ, ਸੁਣਨ 'ਚ ਆਇਆ ਪਹਿਲਾਂ ਮੇਰੇ ਵੀ। ਬਾਕੀ ਤੁਸੀਂ ਇਹ ਖੜੇ ਆ ਵਿਚਾਰੇ ਗਰੀਬ ਬੰਦੇ ਆ, ਇਹਨਾਂ ਨਾਲ ਵੀ ਧੱਕਾ ਹੋਇਆ, ਗਲਤ ਗੱਲ ਆ।
ਇੱਕ ਨਹੀਂ, ਐਦੋਂ ਕਈ ਵਾਰ ਹੋਰਾਂ ਨਾਲ ਵੀ ਹੋਇਆ। ਵੇਖੋ, ਪਹਿਲਾਂ ਇਸ ਪਰਿਵਾਰ ਨਾਲ ਹੋਈ, ਇਹ ਦੂਸਰਾ ਪਰਿਵਾਰ ਆਇਆ। ਇੱਕ ਪਰਿਵਾਰ ਇੱਥੇ ਆਇਆ ਸੀ, ਉਹ ਚਲਾ ਗਿਆ, ਉਹ ਕਹਿੰਦਾ ਮੈਂ ਕੈਮਰੇ ਅੱਗੇ ਨਹੀਂ ਆਉਣਾ। ਕਈ ਵਾਰ ਲੋਕ ਡਰ ਜਾਂਦੇ ਆ ਜਾਂ ਘਬਰਾਏ ਹੁੰਦੇ ਆ। ਵੇਖੋ ਕਿੱਡੀ ਡਾਕਟਰ ਦੀ ਇੱਕ ਅਣਗਹਿਲੀ ਦੇ ਨਾਲ ਇੱਕ ਬੱਚੇ ਦੀ ਜ਼ਿੰਦਗੀ ਦੇ ਨਾਲ ਕਿੱਡਾ ਵੱਡਾ ਖਿਲਵਾੜ ਹੋ ਜਾਣਾ ਸੀ। ਇੱਕ ਬੱਚਾ ਕਹਿੰਦੇ 18 ਸਾਲ ਦਾ, ਇਹਨਾਂ ਨੇ ਤਾਂ ਕਹਿਤਾ ਸੀ ਜਿਹੜੇ ਆਪਰੇਸ਼ਨ ਕਰਾਉਣਾ ਪਊਗਾ। ਜੇਕਰ ਡਾਕਟਰ ਉਹਦੇ ਆਧਾਰ ਤੇ ਵੇਖ ਕੇ ਰਿਪੋਰਟ ਆਪਰੇਸ਼ਨ ਕਰ ਦਿੰਦਾ, ਚੀੜ ਫਾੜ ਕਰ ਦਿੰਦਾ, ਬੱਚਾ ਤਾਂ ਰੋਗੀ ਕਰਤਾ ਸੀ ਨਾ ਇਹਨਾਂ ਨੇ।
ਕਰਤਾ ਸੀ ਜੀ, ਕਰਤਾ ਸੀ। ਇਹਦਾ ਪਤਾ ਹੀ ਹੈ, ਜਿੰਨੇ ਡਾਕਟਰ ਹੈ ਜੀ ਤੇ ਜਾਂ ਡਾਕਟਰਾਂ ਦੀਆਂ ਆਪਦੀਆਂ ਖੋਲ੍ਹੀਆਂ ਹੋਈਆਂ ਲੈਬੋਰਟਰੀਆਂ, ਇਹ ਸਭ ਤੋਂ ਵੱਡਾ ਸਕੈਮ ਲੈਬੋਰਟਰੀਆਂ, ਸਰੀਰ ਦਾ ਚੈੱਕਅਪ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਸਰੀਰ ਦਾ ਚੈੱਕਅਪ। ਕਈ ਤੁਹਾਨੂੰ ਪਤਾ ਹੁਣ ਆਪਾਂ ਫ੍ਰੀ ਚ ਲਗਾ ਦਿੰਦੇ ਹੈਗੇ, ਕਹਿੰਦੇ ਜੀ ਅਸੀਂ ਕੈਂਪ ਲਾ ਰਹੇ ਹਾਂ, ਸਰੀਰ ਦਾ ਚੈੱਕਅਪ ਕਰ ਰਹੇ ਹਾਂ ਫ੍ਰੀ ਚ। ਉਹ ਕੀ ਆ, ਉਹ ਲੁੱਟ ਦਾ ਸਾਧਨ ਬਣਾਉਂਦੇ ਆ ਜਾਣ ਕੇ। ਹੁਣ ਤੁਸੀਂ ਐਂ ਕਰੋ, ਜਿੰਨੀਆਂ ਲੈਬੋਰਟਰੀਆਂ ਅੱਡੋ ਅੱਡਾ ਆਪਦਾ ਚੈੱਕਅਪ ਕਰਾ ਲਿਓ। ਕੋਈ ਲੈਬੋਰਟਰੀ ਵਾਲਾ ਤੁਹਾਨੂੰ ਕੁਛ ਦੱਸੂਗਾ, ਕੋਈ ਕੁਛ ਦੱਸੂ, ਕੋਈ ਕੁਛ ਦੱਸੂ। ਜਾਣੀ ਕਿ ਸਰੀਰ ਦਾ ਜਿਹੜਾ ਚੈੱਕਅਪ ਵਾਲਾ ਸਿਸਟਮ ਆਗਾ, ਇਹ ਐਡਾ ਤਕੜਾ ਗਾ ਬਣਾਇਆ ਵਾ ਸਿਸਟਮ ਇਹਨਾਂ ਨੇ, ਪੈਸੇ ਲੁੱਟਣ ਦਾ ਸਾਧਨ ਬਣਾਇਆ ਵਾ।
ਜਾਣ ਕੇ ਅਗਲੇ ਨੂੰ ਕਹਿੰਦੇ ਵੀ ਜੇ ਕੋਈ ਗਿਆ ਡਾਕਟਰ ਤੰਦਰੁਸਤ ਆ, ਮੈਂ ਬਿਲਕੁਲ ਤੰਦਰੁਸਤ ਆ, ਤੁਸੀਂ ਤੰਦਰੁਸਤ ਹੋ, ਤੁਸੀਂ ਜਾ ਵੜੋ। ਜਦੋਂ ਡਾਕਟਰ ਨੂੰ ਜਾ ਕੇ ਕਹੋਗੇ ਜੀ ਮੈਨੂੰ ਐ ਕੋਈ ਉਹ ਕੋਈ ਚੈੱਕਅਪ ਕਰਾ ਸਭ ਤੋਂ ਪਹਿਲਾਂ, ਜਦੋਂ ਬੰਦਾ ਚੈੱਕਅਪ ਕਰਾਉਂਦਾ ਉਹ ਬਸ ਉਹਦੀ ਵਹਿਮ ਪਾ ਆਉਂਦੇ ਜੀ ਤੇਰੇ ਤਾਂ ਆਹ ਸ਼ੂਗਰ ਵਧਿਆ ਪਿਆ, ਤੇਰਾ ਬਲੱਡ ਡਾਊਨ ਆ, ਤੇਰੇ ਯੂਰੀਆ ਵੱਧ ਗਈ, ਤੇਰਾ ਯੂਰਿਕ ਐਸਿਡ ਵੱਧ ਗਿਆ, ਤੇਰਾ ਫਲਾਨਾ ਹੋ ਗਿਆ, ਤੇਰਾ ਤਾਂ ਇਨਫੈਕਸ਼ਨ ਹੋ ਗਈ, ਤੇਰੇ ਆਹ ਗਾ, ਤੇਰੇ ਆਹ ਗਾ। ਬਸ ਉਹ ਉਦੋਂ ਤੋਂ ਬੰਦੇ ਨੂੰ ਫਿਰ ਉਲਝਾ ਲੈਂਦੇ, ਚੱਕਰਾਂ 'ਚ ਪਾ ਲੈਂਦੇ। ਤੇ
ਆਪਾਂ ਇਹ ਕਰਾਂਗੇ ਕਿ ਮੰਨ ਲਓ ਇੱਕ ਚੀਜ਼ ਆ ਜੀ, ਚਲੋ ਮਿਸਟੇਕ ਗਲਤੀ ਹੋ ਗਈ, ਆਪਾਂ ਕਹਿ ਦਿੰਦੇ ਆ ਵੀ ਤਿੰਨ ਚੀਜ਼ਾਂ ਲਿਖਤੀਆਂ ਉਹਨਾਂ ਨੇ, ਪਥਰੀ ਲਿਖਤਾ, ਅਪੈਂਡਿਕਸ ਦੀ ਨਾੜ ਦਾ ਜਿਹੜਾ ਆਪਰੇਸ਼ਨ ਹੋਣਾ ਪਊਗਾ ਉਹ ਲਿਖਤਾ, ਇੱਕ ਪੀਲੀਆ ਲਿਖਤਾ, ਤਿੰਨਾਂ ਚੀਜ਼ਾਂ ਲਿਖਤੀਆਂ ਤੇ ਤਿੰਨੇ ਹੈ ਨਹੀਂ ਬੱਚੇ ਨੂੰ।
ਨਹੀਂ ਹੈ ਨਹੀਂ। ਅੱਛਾ ਦੇਖ,
ਬੱਚਾ ਘਬਰਾਇਆ ਹੋਇਆ, 2 ਦਿਨ ਤੋਂ ਸੌ ਨਹੀਂ ਰਿਹਾ, ਪਰਿਵਾਰ ਪੂਰਾ ਸਦਮੇ ਦੇ ਵਿੱਚ ਆ, ਪਰਿਵਾਰ ਘਬਰਾਇਆ ਹੋਇਆ, ਪਰਿਵਾਰ ਵੀ
ਸੌ ਨਹੀਂ ਰਿਹਾ ਤੇ ਪਰਿਵਾਰ ਘਬਰਾਇਆ ਹੋਇਆ। ਬਾਕੀ ਮਾਂ ਪਿਓ ਦੇ ਹੁਣ ਕਿੰਨੀ ਭੈੜੀ ਬੀਤਦੀ, ਅਗਲਾ ਕਹਿੰਦਾ ਯਾਰ ਇੰਨੀਆਂ ਬਿਮਾਰੀਆਂ। ਹੁਣ ਮੈਂ ਕਹਿਣਾ ਪ੍ਰਸ਼ਾਸਨ ਨੂੰ ਚਾਹੀਦਾ ਉਹ ਜਿਹੜੇ ਡਾਕਟਰ ਨੇ ਇਹਨਾਂ ਨੂੰ ਆਹ ਕੁਛ ਕਰਿਆ ਦੱਸਿਆਗਾ ਵੀ ਆਹ ਆਹ ਚੀਜ਼ਾਂ, ਉਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਉਹਦੇ ਤੇ ਉਹਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ, ਉਹਦਾ ਹਸਪਤਾਲ ਹੀ ਬੰਦ ਹੋਣਾ ਚਾਹੀਦਾ। ਤੁਸੀਂ ਐਂ ਦੇਖੋ, ਜੇ ਤੁਸੀਂ ਉਹ ਇੱਕ ਬੰਦਾ ਤਾਂ ਆਪਣੇ ਮੀਡੀਆ ਸਾਹਮਣੇ ਆ ਗਿਆ ਜਿਹੜੇ ਨੇ ਦੱਸਤਾ ਆਪਾਂ ਨੂੰ ਵੀ ਐਂ ਕਰਕੇ ਆਹ ਗੱਲ ਹੋ ਗਈ। ਕਈ ਬੰਦੇ ਇਹੋ ਜਿਹੇ ਜਿਹੜੇ ਦੱਸਦੇ ਨਹੀਂਗੇ, ਚੁੱਪ ਕਰਕੇ ਘਰੇ ਬਹਿ ਜਾਂਦੇ ਆ ਜਾਂ ਉਹਨਾਂ ਦੇ ਡਾਕਟਰਾਂ ਦੇ ਮਗਰ ਲੱਗ ਕੇ ਤੇ ਬਸ ਡਾਕਟਰ ਕੱਲਾ 2 ਦਿਨ ਰੱਖ ਕੇ ਦਾਖਲ ਲੈ ਕੇ ਪੈਸੇ ਕਹਿੰਦੇ ਜੀ ਦਾਖਲ ਕਰ ਤੁਹਾਡਾ ਕਰਤਾ ਬੰਦਾ, ਵੀ ਤੁਹਾਡੇ ਅਪੈਂਡਿਕਸ ਦੀ ਨਾੜ ਠੀਕ ਕਰਤੀ, ਅਸੀਂ ਪਥਰੀ ਕੱਢਤੀ, ਕੱਲਾ ਬਸ ਊਂ ਟਾਂਕੇ ਲਾ ਆਂਦੇ ਆ, ਸੀ ਦਿੰਦੇ ਆ। ਤੇ ਇਹਦਾ ਚਲੋ ਪਰਿਵਾਰ ਮੈਂ ਕਹਿਣਾ ਸਿਆਣਾ ਸੀਗਾ, ਤਾਂ ਚੰਗਾ ਪੜ੍ਹਿਆ ਲਿਖਿਆ ਪਰਿਵਾਰ ਸੀ ਜਿਹਨੇ ਚਲੋ ਇਧਰੋਂ ਆਪਦੇ ਟੈਸਟ ਕਰਾ ਕੇ ਦੂਜੇ ਪਾਸੇ ਠੀਕ ਕਰਾ ਲਿਆ।
ਵੀਰ ਜੀ ਇਹ ਦੇਖੋ ਵੀ ਕੱਲ ਇਹਨਾਂ ਨੇ ਪਹਿਲਾਂ ਇੱਕ ਇੱਥੇ ਟੈਸਟ ਕਰਾਇਆ, ਫਿਰ ਇੱਕ ਹੋਰ ਟੈਸਟ ਕਰਾਇਆ, ਅੱਜ ਇਹ ਤੀਜਾ ਟੈਸਟ ਕਰਾ ਕੇ ਲੈ ਕੇ ਆਏ ਆ। ਤੇ ਕਿਵੇਂ ਦੇਖਦੇ ਜੇ ਗਰੀਬ ਬੰਦਾ ਕਿਵੇਂ ਕਰਾਊਗਾ ਇਹਨੇ ਟੈਸਟ?
ਉਹੀ ਤਾਂ ਗੱਲ ਹੈ ਜੀ, ਗਰੀਬ ਬੰਦਾ ਤਾਂ ਹੀ ਲੁੱਟਿਆ ਪੁੱਟਿਆ ਜਾਂਦਾ, ਕਿਉਂ ਗਰੀਬ ਬੰਦੇ ਕੋਲੇ ਪੈਸੇ ਨਹੀਂ ਹੁੰਦੇ। ਗਰੀਬ ਬੰਦਾ ਤਾਂ ਇੱਕ ਥਾਂ ਤੋਂ ਟੈਸਟ ਕਰਾਉਣ ਜੋਗੇ ਪੈਸੇ ਮਸਾਂ ਇਕੱਠੇ ਕਰਦਾ, ਦਿਹਾੜੀ ਮਜ਼ਦੂਰੀ ਨਾਲ ਅਗਲਾ ਟਾਈਮ ਪਾਸ ਕਰਦਾ, ਉਹਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਵੀ ਕਿਤੇ ਥਾਂ ਥਾਂ ਤੋਂ ਟੈਸਟ ਕਰਾ ਲੇ। ਗਰੀਬ ਬੰਦਾ ਤਾਂ ਕਰਕੇ ਜ਼ਿਆਦਾ ਲੁੱਟਿਆ ਜਾਂਦਾ ਕਿਉਂ ਉਹਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਵੀ ਉਹ ਇੱਕ ਥਾਂ ਤੋਂ ਅੱਜ ਇੱਥੋਂ ਟੈਸਟ ਕਰਾ ਲੇ, ਕੱਲ੍ਹ ਨੂੰ ਕਿਸੇ ਹੋਰ ਤੋਂ ਪਤਾ ਕਰ ਲੇ ਵੀ ਯਾਰ ਇਹਨਾਂ ਨੇ ਕਿਤੇ ਗਲਤ ਨਾ ਦੱਸਤਾ ਹੋਵੇ ਵੀ ਆਪਾਂ ਇੱਕ ਥਾਂ ਤੋਂ ਹੋਰ ਕਰਾ ਲਈਏ। ਉਹਦੇ ਕੋਲੇ ਪੈਸੇ ਹੀ ਸੀਮਤ ਹੁੰਦੇ ਆ ਗਰੀਬ ਬੰਦੇ ਕੋਲੇ, ਉਹ ਇੱਕ ਬੰਦੇ ਤੋਂ ਟੈਸਟ ਕਰਾਉਂਦਾ, ਇਹ ਉਹਨੂੰ ਚੱਕਰਾਂ 'ਚ ਪਾ ਦਿੰਦੇ ਆ ਤੇ ਉਹ ਤਾਂ ਹੀ ਵਿਚਾਰੇ ਦੀ ਲੁੱਟ ਹੁੰਦੀ ਆ ਫਿਰ। ਇਹਦਾ ਚਲੋ ਪਰਿਵਾਰ ਪੈਸੇ ਵਾਲਾ ਸੀਗਾ, ਇਹਨੇ ਚਲੋ ਇਧਰੋਂ ਟੈਸਟ ਕਰਾ ਲਿਆ, ਤਿੰਨ ਥਾਵਾਂ ਤੋਂ ਕਰਾ ਲਿਆ ਇਹਨੇ, ਤਿੰਨਾਂ ਥਾਵਾਂ ਤੈਨੂੰ ਪਤਾ ਲੱਗ ਗਿਆ। ਜੇ ਮੰਨ ਲਓ ਗਰੀਬ ਪਰਿਵਾਰ ਹੁੰਦਾ ਉਹਨੂੰ ਕਿੱਥੋਂ ਪਤਾ ਲੱਗਣਾ ਸੀ, ਕਿਉਂ ਉਹਦੇ ਕੋਲ ਤਾਂ ਇੱਕ ਥਾਂ ਤੋਂ ਟੈਸਟ ਕਰਾਉਣਾ ਸੀ ਉਹਨੇ, ਦੂਸਰੇ ਥਾਂ ਤੋਂ ਟੈਸਟ ਕਰਾਉਣ ਜੋਗੇ ਪੈਸੇ ਨਹੀਂ ਹੋਣੇ ਸੀ ਉਹਦੇ ਕੋਲੇ, ਤੇ ਉਹਨਾਂ ਨੂੰ ਲੁੱਟ ਲਿਆ ਸੀ ਇਹਨਾਂ ਨੇ ਤਾਂ। ਇਹ ਇਸੇ ਤਰ੍ਹਾਂ ਹੀ ਕਰਦੇ।
ਕੀ ਲੱਗਦਾ, ਇੱਧਰ ਆਓ ਬਾਈ, ਇਹ ਕੀ ਲੱਗਦਾ ਵੀ ਇਸ ਡਾਕਟਰ ਤੇ ਕਾਰਵਾਈ ਹੋਣੀ ਚਾਹੀਦੀ ਹੈ? ਇਸ ਦਾ ਜੋ ਹਸਪਤਾਲ ਹੈ ਇਹ ਵੀ ਬੰਦ ਹੋਣਾ ਚਾਹੀਦਾ। ਅੱਜ ਇਸ ਗਰੀਬ ਪਰਿਵਾਰ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਪਰਿਵਾਰ ਨਾਲ ਨਾ ਹੋਵੇ। ਇਹਦਾ ਹਸਪਤਾਲ ਬੰਦ ਹੋਣਾ ਚਾਹੀਦਾ, ਜਿਹੜੇ ਲੋਕ ਪਹੁੰਚੇ ਆ ਉਹ ਵੀ ਹੋਣਾ ਚਾਹੀਦਾ ਬੰਦ।
ਇਹ ਮੈਂ ਕਹਿਣਾ ਜੀ ਬੰਦ ਕੀ, ਇਹ ਬਿਲਕੁਲ ਬੰਦ ਹੋਣਾ ਚਾਹੀਦਾ, ਹਸਪੀਟਲ ਵੀ ਬੰਦ ਹੋਣਾ ਚਾਹੀਦਾ ਤੇ ਬੰਦ ਹੋਣ ਦੇ ਨਾਲ ਨਾਲ ਇਹ ਡਾਕਟਰ ਜਿਹੜਾ ਮਹਿੰਦਰ ਸਿੰਘ ਆ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਾਨੂੰਨੀ, ਇਹਦੇ ਤੇ 307 ਦਾ ਪਰਚਾ ਹੋਣਾ ਚਾਹੀਦਾ ਜੀ।
ਕਿਉਂ
ਚੀੜ ਫਾੜ ਹੋ ਜਾਣੀ ਸੀ ਬੱਚੇ ਦੀ। 18 ਸਾਲ ਦਾ ਬੱਚਾ ਪੜ੍ਹਦਾ, ਘਬਰਾਇਆ ਹੋਇਆ, ਪਰਿਵਾਰ ਵੀ ਪਹਿਲਾਂ ਗੱਲ ਕਰਕੇ ਹਟੇ, ਘਬਰਾਇਆ ਹੋਇਆ ਕਿ ਬੱਚੇ ਦੇ ਚੀੜ ਫਾੜ ਹੋ ਜਾਣਾ ਸੀ, ਆਪਰੇਸ਼ਨ ਹੋ ਜਾਣਾ ਸੀ। ਬੱਚਾ ਹੁਣ ਕੁਛ ਨਹੀਂ ਖਾਂਦਾ, ਕੁਛ ਨਹੀਂ ਪੀਂਦਾ, ਡਰਿਆ ਹੋਇਆ ਬੱਚਾ। ਪਰ ਇਹ ਹਸਪਤਾਲ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇੱਥੋਂ ਦੇ ਡਾਕਟਰ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਦੀ ਜਿੰਨੀ ਮਸ਼ੀਨਰੀ ਆ ਸਾਰੀ ਜ਼ਬਤ ਹੋਣੀ ਚਾਹੀਦੀ ਹੈ। ਡਾਕਟਰ ਸਾਹਿਬ ਨਾਲ ਵੀ ਗੱਲ ਕਰਾਂਗੇ, ਜੇਕਰ ਉਹਨੇ ਪੱਖ ਦਿੱਤਾ ਤੇ ਉਹਨਾਂ ਦੀ ਗੱਲਬਾਤ ਵੀ ਤੁਹਾਡੇ ਨਾਲ ਸਾਂਝੀ ਕਰਾਵਾਂਗੇ।
ਬਹੁਤ ਧੱਕਾ ਹੋਇਆ ਜੀ ਇਹਨਾਂ ਨਾਲ। ਪਹਿਲਾਂ ਤਾਂ 1-2 ਮਹੀਨੇ ਡਿਪਰੈਸ਼ਨ 'ਚ ਰਹੇ ਆ ਸਾਰਾ ਟੱਬਰ, ਕਮਾਈ ਦਾ ਸਾਧਨ ਹੈ ਨਹੀਂ ਇਹਨਾਂ ਕੋਲੇ। ਫਿਰ ਇਹਨਾਂ ਨੇ ਦਿਮਾਗ ਕੰਮ ਕੀਤਾ, ਇਹਨਾਂ ਨੇ ਦੋ ਜਗ੍ਹਾ ਹੋਰ ਕਰਵਾਈਆਂ, ਕੁਛ ਮਾਈਂਡ ਇਹਨਾਂ ਦਾ ਰਿਲੈਕਸ ਹੋਇਆ। ਤੇ ਜਿਹੜਾ ਇੱਕ ਮਹੀਨੇ ਦਾ ਡਿਪਰੈਸ਼ਨ 'ਚ ਗਿਆ, ਸਾਰੀ ਜ਼ਿੰਮੇਵਾਰੀ ਇਹ ਡਾਕਟਰ ਸਾਹਿਬ ਦੀ ਹੈ, ਇਹਨਾਂ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਮੈਂ ਵੀ ਇੱਕ ਵਾਰ ਰਿਪੋਰਟ ਕਰਵਾਈ ਸੀ ਅੱਜ ਤੋਂ ਸਾਲ ਪਹਿਲਾਂ ਬਠਿੰਡੇ, ਮੈਨੂੰ ਵੀ ਪੇਟ ਦੇ ਵਿੱਚ ਡਾਕਟਰ ਸਾਹਿਬ ਨੇ ਦੱਸਤਾ ਵੀ ਤੇਰੇ ਤਾਂ ਵੀ ਆਹ ਬਿਮਾਰੀ ਹੈ। ਤੇ ਇੱਕ ਮਹੀਨਾ ਮੈਂ ਵੀ ਡਿਪਰੈਸ਼ਨ 'ਚ ਰਿਹਾ। ਉਸ ਤੋਂ ਬਾਅਦ ਮੈਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੂੰ ਇੱਕ ਦੋ ਜਗ੍ਹਾ ਤੋਂ ਹੋਰ ਕਰਵਾ, ਤੇ ਉੱਥੋਂ ਮੈਂ ਕਰਵਾਈ, ਉੱਥੋਂ ਜਮਾ ਨਾਰਮਲ। ਇਹ ਅੱਜ ਕੱਲ੍ਹ ਜੀ ਬਸ ਨਵੇਂ ਨਵੇਂ ਡਾਕਟਰ ਆ ਜੀ, ਬਹਿ ਜਾਂਦੇ ਮਸ਼ੀਨਾਂ ਰੱਖ ਕੇ, ਆਉਂਦਾ ਹੈ ਨਹੀਂ ਜੀ ਇਹਨਾਂ ਨੂੰ ਕੁਛ, ਡਾਕਟਰੀ ਸਿੱਖੀ ਨਹੀਂ। ਇਹ ਨਜਾਇਜ਼ ਧੱਕਾ ਕਰ ਰਹੇ ਆ ਤੇ ਚੱਲੀ ਵੀ ਆ ਰਿਹਾ ਧੱਕਾ ਜੀ। ਬਸ ਆਹ ਗਰੀਬ ਪਰਿਵਾਰ ਆ ਜਿਹੜਾ ਅੱਜ ਇੱਥੇ ਤੱਕ ਪਹੁੰਚ ਕੀਤੀ, ਬੋਲੇ, ਅੱਗੇ ਕਿਸੇ ਦੇ ਜਵਾਕ ਨਾਲ ਇਹੋ ਜਿਹਾ ਕੁਝ ਹੋਵੇ ਨਾ।
ਹੈਲੋ।
ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਬੋਲਦਾ SACH DI PADTAL ਤੋਂ ਅਵਤਾਰ ਸਿੰਘ ਜੀ।
ਹਾਂਜੀ, ਦੱਸੋ ਜੀ।
ਡਾਕਟਰ ਸਾਹਿਬ, ਤੁਹਾਡਾ ਪੱਖ ਲੈਣਾ ਸੀ ਇੱਕ। ਮੈਂ ਤੁਹਾਡੇ ਇੱਥੋਂ ਸਕੈਨ ਕਰਾਈ ਸੀ ਪਰਸੋਂ ਜੀ, ਪਰਸੋਂ ਕਰਾਈ ਸੀ ਮਾਤਾ? ਕੱਲ੍ਹ ਕਰਾਈ ਸੀ ਜੀ।
ਹਾਂਜੀ ਹਾਂਜੀ।
ਉਹਦੇ ਵਿੱਚ ਤੁਸੀਂ ਤਿੰਨ ਉਹਦੇ ਵਿੱਚ ਆਈਆਂ, ਇੱਕ ਤਾਂ ਤੁਸੀਂ ਲਿਖਿਆ ਵੀ ਪੀਲੀਆ ਬੱਚੇ ਨੂੰ ਜੀ।
ਤੁਹਾਡੇ ਪੀਲੀਏ ਦੀ ਸ਼ੁਰੂਆਤ ਕਹੀ ਸੀ ਮੈਂ ਜੀ।
ਜੀ ਚਲੋ, ਇੱਕ ਪਥਰੀ ਲਿਖੀ ਹੈ ਜੀ।
ਛੋਟਾ ਕਚਰਾ ਦੱਸਿਆ ਸੀ, ਹਾਂਜੀ।
ਜੀ, ਇੱਕ ਅਪੈਂਡਿਕਸ ਦੀ ਨਾੜ ਦਾ ਦੱਸਿਆ ਤੁਸੀਂ ਜੀ।
ਹਾਂਜੀ ਹਾਂਜੀ।
ਇਹ ਤਾਂ ਤਿੰਨੇ ਚੀਜ਼ਾਂ ਹੈ ਨਹੀਂ ਪਾਸਿਓਂ ਆਈ ਹੈ, ਨਾਰਮਲ ਵੀ ਹੈ ਨਹੀਂ, ਕੁਝ ਵੀ ਹੈ ਨਹੀਂ। ਤੁਸੀਂ ਕਹਿੰਦੇ ਸ਼ੁਰੂਆਤ ਹੋ ਰਹੀ ਹੈ, ਉਹ ਵੀ ਹੈ ਨਹੀਂ ਜੀ ਉਹਦੇ ਵਿੱਚ ਤਾਂ।
ਹਾਂਜੀ ਹਾਂਜੀ, ਉਹ ਜਿੱਥੋਂ ਉਹਨਾਂ ਨੇ ਬਠਿੰਡੇ ਸਕੈਨ ਕਰਾਇਆ, ਰਿਪੋਰਟ ਗਲਤ ਹੈ ਜੀ। ਬਾਕੀ ਤੁਸੀਂ ਦੇਖ ਲਓ ਕਿਵੇਂ ਕਰਨਾ ਹੈ।
ਨਹੀਂ, ਬਾਕੀ ਨਹੀਂ, ਵੇਖੋ
ਤੁਹਾਡੇ ਨਾਲ ਸੰਖੇਪ ਚ ਡਿਟੇਲ ਚ ਆਪਾਂ ਗੱਲ ਕਰ ਲਈ ਸੀ ਨਾ ਜੀ। ਮੇਰਾ ਉਹੀ ਪੱਖ ਹੈਗਾ, ਤੁਸੀਂ ਦੇਖ ਲਓ ਜੀ, ਆਹੀ ਆਪਣਾ ਪੱਖ ਹੈਗਾ। ਬਠਿੰਡੇ ਰਿਪੋਰਟ ਆਪਾਂ ਨਹੀਂ ਮੰਨਦੇ, ਤੁਸੀਂ ਅਗਰ ਆਪਣੀ ਰਿਪੋਰਟ ਨਹੀਂ ਮੰਨਣੀ, ਤੁਸੀਂ ਦੇਖ ਲਓ ਜੀ ਕੀ ਕਰਨਾ ਹੈਗਾ।
ਨਹੀਂ, ਤੁਸੀਂ ਆਪਦੀ ਰਿਪੋਰਟ ਨੂੰ ਮੰਨਦੇ ਆ, ਦੂਜੀ ਬਠਿੰਡੇ ਵਾਲੀਆਂ ਫਿਰ ਤਿੰਨ ਦੋ ਗਲਤ ਹੋ ਗਈਆਂ, ਤੁਹਾਡੀ ਸਹੀ ਹੋ ਗਈ ਜੀ।
ਬਿਲਕੁਲ ਜੀ ਬਿਲਕੁਲ, ਆਪਾਂ ਮੰਨਦੇ ਹਾਂ।
ਨਹੀਂ, ਤੁਹਾਡੀ ਸਹੀ ਹੈ ਤੇ ਬਠਿੰਡੇ ਵਾਲੇ ਜਿਹੜੇ ਖੋਲੀ ਬੈਠੇ ਆ ਕਰੋੜਾਂ ਰੁਪਏ ਲਾ ਕੇ, ਉਹ ਗਲਤ ਹੈ।
ਹੋ ਸਕਦਾ ਜੀ।
ਜੇਕਰ ਬੱਚੇ ਦੀ ਜਾਨ ਚਲੀ ਜਾਂਦੀ ਤਾਂ ਜ਼ਿੰਮੇਵਾਰ ਕੌਣ ਸੀ ਉਹਦਾ ਜੀ?
ਜਾਨ ਤਾਂ ਜਾਂਦੀ ਨਹੀਂ ਜੀ।
ਕਿਉਂ?
ਜੇ ਮੈਂ ਕਿਹਾ ਸੀ ਉਸ ਵੇਲੇ ਤੁਸੀਂ ਦਵਾਈ ਲੈ ਲੈਂਦੇ, ਇੰਜੈਕਸ਼ਨ ਲੈ ਲੈਂਦੇ, ਉਹਦੇ ਨਾਲ ਠੀਕ ਹੋ ਜਾਂਦਾ ਜੀ।
ਨਹੀਂ, ਤੁਸੀਂ
ਅਪੈਂਡਿਕਸ ਦੀ ਨਾੜ ਦਾ, ਪੀਲੀਏ ਦਾ ਬਠਿੰਡੇ ਡਾਕਟਰ ਜਿਹੜੇ ਹੁੰਦੇ ਆ, ਕੋਈ ਵੀ ਨਹੀਂ ਦੱਸਦਾ ਹੈਗਾ। ਬਹੁਤ ਮਰੀਜ਼ ਹੈਗੇ ਜੀ ਮੇਰੇ ਕੋਲ ਆਉਂਦੇ ਆ, ਮੈਂ ਦੱਸਦਾ, ਬਠਿੰਡੇ ਰਿਪੋਰਟਾਂ ਜਿਹੜੀ ਹੁੰਦੀਆਂ ਗਲਤ ਹੁੰਦੀਆਂ।
ਨਹੀਂ, ਜਿਹੜੀਆਂ ਉਹ ਗਲਤ ਆ, ਤੁਹਾਡੀ ਸਹੀ ਆ।
ਠੀਕ ਹੈ ਨਾ?
ਹਾਂਜੀ, ਉਸ ਹਿਸਾਬ ਨਾਲ ਦੇਖੀਏ ਆਪਣੀ ਸਹੀ ਹੈ ਜੀ।
ਚਲੋ, ਆਪ ਨੂੰ ਸਹੀ ਕਹਿੰਦਾ, ਦੂਜੇ ਨੂੰ ਕੋਈ ਨਹੀਂ ਕਹਿੰਦਾ ਹੁੰਦਾ, ਆਪਦੀ ਹਰੇਕ ਹੀ ਕਹਿੰਦਾ ਹੁੰਦਾ ਸਾਡੀ ਸਹੀ ਆ। ਦੂਸਰੀ ਗੱਲ ਡਾਕਟਰ ਸਾਹਿਬ, ਮੈਂ ਇਹ ਕਰ ਰਿਹਾ ਸੀ ਵੀ ਜਿਹੜਾ ਉਹ ਬੱਚੇ ਦਾ ਆਪਰੇਸ਼ਨ ਜੇ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਸੀ ਫਿਰ? ਵੈਸੇ ਜੇ ਡਾਕਟਰ ਦੀ ਰਿਪੋਰਟ ਵੇਖ ਕੇ ਇਲਾਜ ਕਰਨਾ ਸੀ ਉਹਦਾ ਜੀ।
ਆਪਰੇਸ਼ਨ ਹੋਣਾ ਹੀ ਨਹੀਂ ਸੀਗਾ ਜੀ।
ਪੈਂਡੈਕਸ ਨਾਲ ਜਿਹੜੀ ਪੈਂਡੈਕਸ ਨਾਲ
ਸੀਗਾ। ਜੇ ਮੈਂ ਕਹਿ ਰਿਹਾ ਉਸ ਵੇਲੇ ਦਵਾਈ ਲੈ ਕੇ ਇੰਜੈਕਸ਼ਨ ਲਵਾ ਕੇ ਦਰਦ ਬਹਿ ਜਾਂਦਾ, ਹੁਣ ਬੱਚੇ ਨੇ ਬੋਤਲ ਵੀ ਲਵਾ ਲਈ, ਉਹਦੇ ਨਾਲ ਵੀ ਤਾਂ ਫਰਕ ਪੈ ਜਾਂਦਾ ਜੀ। ਹੈ ਨਾ ਜੀ? ਬੋਤਲ ਨੇ ਡ੍ਰਿਪ ਲਵਾ ਲਈ, ਬੋਤਲ ਲਵਾ ਲਈ, ਉਹਦੇ ਨਾਲ ਵੀ ਤਾਂ ਫਰਕ ਪੈ ਜਾਂਦਾ ਜੀ।
ਜੀ।
ਹਾਂਜੀ, ਇਲਾਜ ਕਰਾ ਤਾਂ ਲਿਆਣਾ ਜੀ, ਉਸ ਤੋਂ ਬਾਅਦ ਸਕੈਨ 50 50 ਕਰਾ ਲਓ, ਅਪੈਂਡਿਕਸ ਨਾਲ ਨਾਰਮਲ ਹੋਈ ਜਾਣੀ ਹੈ।
ਜੀ।
ਹਾਂਜੀ।
ਨਹੀਂ, ਦੋ ਰਿਪੋਰਟਾਂ ਕਰਾਈਆਂ, ਉਹ ਚ ਨਾਰਮਲ ਆਈ ਹੈ ਜੀ, ਉਹਨਾਂ ਨੇ ਬਠਿੰਡੇ ਕਰਾਈਆਂ।
ਦੂਸਰੀ ਰਿਪੋਰਟ ਜਦੋਂ ਬੋਤਲ ਲਵਾ ਕੇ ਭਾਜੀ ਕਰ ਲਈ ਉਹਨਾਂ ਨੇ, ਪਹਿਲੀ ਰਿਪੋਰਟ ਵੀ ਬੋਤਲ ਲਵਾ ਕੇ, ਇੰਜੈਕਸ਼ਨ ਲਵਾ ਕੇ, ਤੇਜ਼ਾਬ ਉਹ ਇਲਾਜ ਕਰਾ ਕੇ ਉਹਨਾਂ ਨੇ ਬੋਤਲ ਲਵਾ ਕੇ ਸਕੈਨ ਕਰਾਈ ਹੈ ਨਾ ਜੀ, ਉਸ ਵੇਲੇ ਨਾਰਮਲ ਹੋ ਜਾਂਦੀ ਹੈ ਜੀ।
ਪਥਰੀ ਵੀ ਨਾਰਮਲ ਹੋ ਜਾਂਦੀ ਜੀ?
ਪੱਥਰੀ ਦਾ ਛੋਟਾ ਜਿਹਾ ਕਚਰਾ ਹੈ ਵੀਰੇ, ਉਹ ਤਾਂ ਬਠਿੰਡੇ ਡਾਕਟਰ ਦਿੰਦੇ ਨਹੀਂ ਕਚਰਾ ਉਹਦਾ, ਜਿਵੇਂ ਚੀਨੀ ਦਾ ਦਾਣਾ ਹੁੰਦਾ, ਉਹਨੂੰ ਕਚਰਾ, ਉਹਨੂੰ ਪੱਥਰੀ ਕਹਿ ਰਿਹਾ ਮੈਂ, ਛੋਟਾ ਕਚਰਾ ਹੈ।
ਪਰਿਵਾਰ ਹੋਰ ਵੀ ਦੋ ਆਏ ਆ, ਉਹ ਕਹਿੰਦੇ ਸਾਡੇ ਨਾਲ ਵੀ ਇਦਾਂ ਹੋਈ ਹੈ ਪਹਿਲਾਂ। ਦੋ ਪਰਿਵਾਰ ਹੋਰ ਵੀ, ਦੋ ਪਰਿਵਾਰ ਹੋਰ ਵੀ ਸਾਡੇ ਕੋਲ ਖੜੇ ਆ, ਉਹ ਵੀ ਆਏ ਹੋਏ ਆ, ਉਹ ਕਹਿੰਦੇ ਸਾਡੇ ਵੀ ਇਦਾਂ ਹੋਈ ਹੈ ਪਹਿਲਾਂ।
ਦੇਖੋ ਜੀ, ਉਹ ਯਾਰ, ਬਠਿੰਡੇ ਜਿਹੜੇ ਡਾਕਟਰ ਹੁੰਦੇ ਆ ਨਾ, ਉਹ ਪੱਥਰੀ ਨੂੰ ਪੱਥਰੀ ਦਿੰਦੇ ਨਹੀਂ, ਰਸੌਲੀ ਨੂੰ ਰਸੌਲੀ ਦਿੰਦੇ ਨਹੀਂ, ਤੇ ਆਪਾਂ ਦਿੰਦੇ ਆ ਤੇ ਜਦੋਂ ਦਿਖਦੀ ਆ ਆਪਾਂ ਤਾਂ ਹੀ ਦਿੰਦੇ ਨਾ ਜੀ।
ਗੱਲ ਅਸੀਂ ਪਰਿਵਾਰਾਂ ਡਾਕਟਰ ਸਾਹਿਬ, ਗੱਲ ਪਰਿਵਾਰਾਂ ਦੀ ਕਰ ਰਹੇ, ਦੋ ਪਰਿਵਾਰ ਹੋਰ ਖੜੇ ਆ।
ਮੈਂ
ਹਾਂਜੀ, ਦੇਖੋ ਜੀ, ਇਹ ਚੀਜ਼ਾਂ ਦੇਖੋ ਇੱਕ ਵਾਰ ਵੀ ਹੋ ਸਕਦੀ ਹੈ, ਦੋ ਵਾਰ ਵੀ ਹੋ ਸਕਦੀ ਹੈ, ਤਿੰਨ ਵਾਰ ਵੀ ਹੋ ਸਕਦੀ ਹੈ, 10 ਵਾਰ ਵੀ ਹੋ ਸਕਦੀ ਹੈ। ਜਦੋਂ ਬਠਿੰਡੇ ਦੇ ਡਾਕਟਰ ਕਹਿੰਦੇ ਆ ਵੀ ਕੋਈ ਕੈਂਸਰ ਹੈ ਨਹੀਂ, ਇੱਕ ਡਾਕਟਰ ਨੇ ਕਹਿੰਦਾ ਲਿਵਰ ਜਮਾ ਸਾਫ਼ ਹੈ, ਮੈਂ ਕਹਿੰਦਾ ਲਿਵਰ 'ਚ ਕੈਂਸਰ ਹੈ, ਅਗਲੇ ਦਾ ਲਿਵਰ ਦਾ ਕੈਂਸਰ ਨਿਕਲਿਆ ਸੀਟੀ ਸਕੈਨ 'ਚ। ਹੁਣ ਬਠਿੰਡੇ ਡਾਕਟਰ ਕਹਿ ਦਿੰਦਾ ਗੁਰਦੇ ਸਾਫ਼ ਹੈ ਜੀ, ਗੁਰਦੇ 'ਚ ਕੋਈ ਪ੍ਰੋਬਲਮ ਹੈ ਨਹੀਂ ਗੀ, ਮੈਂ ਗੁਰਦੇ 'ਚ ਕੈਂਸਰ ਦੱਸਤਾ, ਤੇ ਬਠਿੰਡੇ ਰਿਪੋਰਟ ਸਹੀ ਹੋ ਗਈ ਫਿਰ।
ਡਾਕਟਰ ਸਾਹਿਬ, ਅਸੀਂ ਤੁਹਾਨੂੰ ਕੁਐਸਚਨ ਇਹ ਕੀਤਾ ਕਿ ਦੋ ਪੇਸ਼ੈਂਟ ਹੋਰ ਖੜੇ ਆ ਤੁਹਾਡੇ ਕਲੀਨਿਕ ਦੇ ਵਿੱਚ ਇਸ ਟਾਈਮ, ਅਸੀਂ ਉੱਥੇ ਤੁਹਾਡੇ ਕਲੀਨਿਕ 'ਚ ਖੜੇ ਆ, ਉਹ ਵੀ ਇਹੀ ਗੱਲ ਕਹਿ ਰਹੇ ਵੀ ਡਾਕਟਰ ਸਾਹਿਬ ਨੇ ਸਾਡੀ ਵੀ ਰਿਪੋਰਟ ਗਲਤ ਬਣਾਈ ਹੈ, ਅਸੀਂ ਵੀ ਜਦੋਂ ਦੁਬਾਰਾ ਟੈਸਟ ਕਰਾਇਆ ਤਾਂ ਸਹੀ ਹੋ ਗਈ, ਸਹੀ ਆਇਆ ਉਹ।
ਤੇ ਉਹ ਚੀਜ਼ਾਂ ਸਹੀ ਹੋ ਸਕਦੀਆਂ ਨਾ ਜੀ, ਇਹ ਚੀਜ਼ਾਂ ਸਭ ਟਾਈਮ ਨਾਲ ਠੀਕ ਹੋ ਸਕਦੀਆਂ ਜੇ ਸਹੀ ਬੰਦਾ ਪਰਹੇਜ਼ ਰੱਖੇ। ਕੋਈ ਇਹੋ ਜਿਹੀ ਬਿਮਾਰੀ ਦੁਨੀਆ 'ਚ ਬਣੀ ਨਹੀਂ ਹੈ। ਜੇ ਰਸੌਲੀ ਹੋਵੇ ਗੱਲ ਵੱਖਰੀ ਹੈ, ਕੈਂਸਰ ਹੋਵੇ ਗੱਲ ਵੱਖਰੀ ਹੈ, ਜਿਹੜੀ ਪੱਥਰੀ ਹੈਗੀ ਹੈ ਪੱਥਰੀ ਨਿਕਲ ਸਕਦੀ ਹੈ ਪਿਸ਼ਾਬ ਰਾਹੀਂ, ਹੈਨਾ?
ਡਾਕਟਰ ਸਾਹਿਬ, ਇੱਕ ਦਿਨ 'ਚ-
ਅਪੈਂਡਿਕਸ ਦੀ ਨਾੜ ਹੈਗੀ, ਅਪੈਂਡਿਕਸ ਦੀ ਨਾੜ ਵੀ ਬਹਿ ਸਕਦੀ ਹੈ ਪਰਹੇਜ਼ ਕਰਕੇ।
ਇੱਕ ਦਿਨ 'ਚ ਇੱਕ ਦਿਨ 'ਚ ਠੀਕ ਡਾਕਟਰ ਸਾਹਿਬ, ਇੱਕ ਦਿਨ 'ਚ ਠੀਕ ਹੋ ਗਈ?
ਇਹ ਸਭ ਚੀਜ਼ਾਂ ਪਰਹੇਜ਼ ਨਾਲ ਸਹੀ ਹੋ ਸਕਦੀਆਂ। ਹੋ ਸਕਦੀ ਹੈ, ਕਿਉਂ ਨਹੀਂ ਹੋ ਸਕਦਾ? ਹੁਣ ਇੱਕ ਪੇਸ਼ੈਂਟ ਸੀ, ਉਹਨਾਂ ਨੇ ਫਰੀਦਕੋਟ ਤੋਂ ਸਕੈਨ ਕਰਾਇਆ। ਪੰਚਕੂਲੇ ਦੇ ਰਹਿਣ ਵਾਲੇ ਸੀ, ਉਹਨਾਂ ਦੇ ਪਿੱਤੇ ਪੱਥਰੀ ਸੀ, ਠੀਕ ਹੈ?
ਜੀ।
ਅਗਲੇ ਦਿਨ ਉਹ ਪੇਸ਼ੈਂਟ ਗਿਆ ਉੱਥੇ ਪੰਚਕੂਲੇ ਆਪਣੇ, ਉਹਨਾਂ ਦੇ ਦਰਦ ਜ਼ਿਆਦਾ ਸੀ, ਉਹਨਾਂ ਨੇ ਉੱਥੋਂ ਸਕੈਨ ਕਰਾਇਆ, ਪਿੱਤੇ ਦੀ ਪੱਥਰੀਆਂ ਨਿਕਲ ਕੇ ਲੈਟਰਿਨ ਨਾਲ ਨਿਕਲੀਆਂ ਉਹਨਾਂ ਦੇ ਅਗਲੇ ਦਿਨ ਹੀ। ਤੇ ਇਹ ਚੀਜ਼ਾਂ ਪੋਸੀਬਲ ਹੈ। ਇਹ ਕਰਿਸ਼ਮੇ ਹੁੰਦੇ ਆ। ਇਹ ਫੈਕਟ ਹੈ, ਇਹ ਸਾਇੰਸ ਹੈ, ਇਹ ਸਭ ਚੀਜ਼ਾਂ ਹੁੰਦੀਆਂ।
ਠੀਕ ਹੈ ਡਾਕਟਰ ਸਾਹਿਬ, ਤੁਹਾਡਾ ਪੱਖ ਲੈਣੇ ਬਹੁਤ ਬਹੁਤ ਧੰਨਵਾਦ।
ਚਲੋ। ਚਲੋ ਡਾਕਟਰ ਸਾਹਿਬ, ਤੁਹਾਡਾ ਪੱਖ ਲੈਣਾ ਸੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ, thank you doctor ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ, ਬਹੁਤ ਬਹੁਤ ਸ਼ੁਕਰਵਾਦ।